ਲਗਾਤਾਰ ਸੁਰਖੀਆਂ 'ਚ ਰਹਿਣ ਵਾਲੇ ਕੁਝ ਮਾਮਲੇ ਤੇ ਉਹਨਾਂ ਮਾਮਲਿਆਂ ਦੇ ਉੱਤੇ ਸਰਕਾਰ ਦਾ ਰੁਖ ਬਹੁਤ ਧਿਆਨ ਮੰਗਦਾ ਹੈ। ਖਾਸ ਕਰਕੇ ਕੁਝ ਮਹੱਤਵਪੂਰਨ ਅਜਿਹੇ ਮਾਮਲੇ ਨੇ ਜਿਨ੍ਹਾਂ ਮਾਮਲਿਆਂ 'ਚ ਸਰਕਾਰ ਪੇਸ਼ ਕਿਵੇਂ ਹੁੰਦੀ ਹੈ, ਕਿਹੜੇ ਮਾਮਲਿਆਂ 'ਚ ਪੈਰ ਪਿਛਾਂਹ ਖਿੱਚ ਲੈਂਦੀ ਹੈ, ਕਿਹੜੇ ਮਾਮਲੇ 'ਚ ਕਿਹੜਾ ਤਰਕ ਦਿੰਦੀ ਹੈ, ਉਹਦਾ ਫਿਰ ਅਸਰ ਕੀ ਜਾਂਦਾ। ਚਾਹੇ ਉਹ ਹਰਚਰਨ ਭੁੱਲਰ ਵਾਲਾ ਮਾਮਲਾ ਹੋਵੇ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦੇ ਪੈਰੋਲ ਵਾਲਾ ਮਾਮਲਾ ਹੋਵੇ, ਚਾਹੇ ਉਹ ਬਿਕਰਮ ਮਜੀਠੀਆ ਦੇ ਡਰੱਗ ਨਾਲ ਸੰਬੰਧਿਤ ਜੋੜ ਕੇ ਉਸਦੇ ਕੇਸ ਦੀ ਪੈਰਵੀ ਹੋਵੇ, ਤੇ ਚਾਹੇ ਪੰਜਾਬ ਦੇ ਵਿੱਚ ਨਸ਼ਾ ਜਾਂ ਗੈਂਗਸਟਰ ਵਾਲੇ ਮਾਮਲੇ ਹੋਣ। ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਸਰਕਾਰ ਦਾ ਰੋਲ ਕਿਹੋ ਜਿਹਾ ਤੇ ਸਰਕਾਰ ਕਿਸ ਤਰੀਕੇ ਨਾਲ ਅੱਗੇ ਵਧ ਰਹੀ ਹੈ, ਜਿੱਥੇ ਇਸ ਨੂੰ ਪੜਾਅ ਦਰ ਪੜਾਅ ਸਮਝਣ ਦੀ ਕੋਸ਼ਿਸ਼ ਕਰਾਂਗਾ ਮੈਂ, ਉੱਥੇ ਹੀ ਅੱਜ ਐਸ ਵਾਈ ਐਲ ਦੇ ਮੁੱਦੇ ਉੱਤੇ ਕੇਂਦਰ ਦਾ ਇੱਕ ਰੁਖ ਨਵੇਂ ਤਰੀਕੇ ਨਾਲ ਸਾਹਮਣੇ ਆ ਰਿਹਾ। ਕੇਂਦਰ ਕੀ ਪਿਛਾਂਹ ਹਟ ਰਿਹਾ ਜਾਂ ਬੈਕਡੋਰ ਤੋਂ ਕੁਝ ਨਵਾਂ ਕਰਨ ਜਾ ਰਿਹਾ, ਇਸ ਮਾਮਲੇ ਨੂੰ ਵੀ ਅੱਜ ਘੋਖਣ ਦੀ ਲੋੜ ਹੈਗੀ ਹੈ। ਤੇ ਇਸੇ ਤਰ੍ਹਾਂ ਐਸ ਜੀ ਪੀ ਸੀ ਦੀ ਅੱਜ ਨਵੀਂ ਬਣੀ ਕਮੇਟੀ ਦੀ ਇੱਕ ਬੈਠਕ ਹੈ ਤੇ ਉਹ ਪਲੇਠੀ ਬੈਠਕ ਦੇ ਵਿੱਚ ਕੀ ਨਿਕਲਦਾ, ਇਹਦੇ ਉੱਤੇ ਵੀ ਅਸੀਂ ਨਜ਼ਰ ਜ਼ਰੂਰ ਰੱਖਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਜੇਕਰ ਮੈਂ ਮਹੱਤਵਪੂਰਨ ਮਾਮਲਿਆਂ ਨੂੰ ਸਮਝਣਾ ਚਾਹਾਂ ਤੁਹਾਤੋਂ ਤੇ ਉਹਨੂੰ ਪੜਾਅ ਦਰ ਪੜਾਅ ਮੈਂ ਅਗਾਂਹ ਵਧਾਂ, ਤਾਂ ਸਭ ਤੋਂ ਪਹਿਲਾਂ ਮੈਂ ਹਰਚਰਨ ਭੁੱਲਰ ਵਾਲੇ ਮਾਮਲੇ ਤੇ ਆਉਣਾ ਚਾਹੁੰਦਾ। ਉਸ ਮਾਮਲੇ ਦੇ ਉੱਤੇ ਸਿੱਧਿਆਂ ਇੰਜ ਦਿਖ ਰਿਹਾ ਕਿ ਜਿਵੇਂ ਅਦਾਲਤੀ ਪ੍ਰਕਿਰਿਆ 'ਚ ਵੀ ਸਰਕਾਰ ਉਸ ਨੂੰ ਬਚਾਉਣ ਲਈ ਜਦੋਜਹਿਦ ਕਰ ਰਹੀ ਹੋਵੇ। ਇਹ ਇਹ ਤਰੀਕਾ ਕਾਰ ਕੀ ਹੈ ਜੀ ਸਰਕਾਰ ਦਾ?
ਅਸਲ 'ਚੋਂ ਇੱਕ ਟੈਕਨੀਕਲ ਪੁਆਇੰਟ ਲੈ ਰਹੇ ਨੇ, ਬਾਕੀ ਤਾਂ ਕਰਪਸ਼ਨ ਦਾ ਉੱਥੇ ਹੀ ਖੜਾ। ਉਹ ਇਹ ਨਹੀਂ ਕਹਿੰਦੇ ਅਸੀਂ ਕਰਪਸ਼ਨ ਨਹੀਂ ਕਰੀ, ਨਾ ਉਹਨਾਂ ਕੋਲ ਕੋਈ ਲੌਜਿਕ ਹੈ। ਸਾਢੇ ਸੱਤ ਕਰੋੜ ਰੁਪਈਆ ਮਿਲਿਆ, ਸਭ ਦੇ ਸਾਹਮਣੇ ਹੈ, ਔਰ ਹੋਰ ਜਾਇਦਾਦਾਂ ਸਭ ਦੇ ਸਾਹਮਣੇ ਨੇ। ਡੀਏ ਦਾ ਪਰਚਾ ਵੀ ਇਵਨ ਪੰਜਾਬ ਦੀ ਵਿਜੀਲੈਂਸ ਨੇ ਵੀ ਦਰਜ ਕਰ ਲਿਆ। ਬਾਕੀ ਤਾਂ ਇਕੱਲੀ ਸੀਬੀਆਈ ਤਾਂ ਗੱਲ ਛੱਡੋ, ਵਿਜੀਲੈਂਸ ਇੰਟਰਫੀਅਰ ਉਦੋਂ ਵੀ ਕਰ ਰਹੀ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਕਿ ਸਾਨੂੰ ਦੇ ਦਿਓ ਰਿਮਾਂਡ, ਕਿਉਂਕਿ ਅਸੀਂ ਪਹਿਲਾਂ ਐਫ ਆਈ ਆਰ ਦਰਜ ਕੀਤੀ ਹੈ। ਤੇ ਜਦੋਂ ਅਦਾਲਤ ਨੇ ਕਿਹਾ ਸੀ ਕਿ ਅੱਧੇ ਘੰਟੇ 'ਚ ਤੁਹਾਨੂੰ ਇੰਨੇ ਲੰਮੇ ਸਮੇਂ ਦੀ ਮਤਲਬ ਪੂਰੀ ਜਾਇਦਾਦ ਦਾ ਪਤਾ ਲੱਗ ਗਿਆ, ਤੁਸੀਂ ਇਨਵੈਸਟੀਗੇਟ ਕਰ ਲਈ, ਤਾਂ ਵਿਜੀਲੈਂਸ ਨੂੰ ਵੀ ਫਟਕਾਰ ਲੱਗੀ ਸੀ। ਸਰਕਾਰ ਨੇ ਦਖਲ ਦੇਣ ਦੀ ਟਰਾਈ ਕਾਫੀ ਦੇਰ ਤੋਂ ਕੀਤੀ ਹੋਈ ਹੈ, ਕੇਵਲ ਹਾਈ ਕੋਰਟ ਦੇ ਮਾਮਲੇ ਦੇ ਵਿੱਚ ਨਹੀਂ ਹੈ, ਕਿਉਂਕਿ ਉਦੋਂ ਵੀ ਇਹ ਚਰਚਾਵਾਂ ਹੋਈਆਂ ਸੀ ਕਿ ਸਰਕਾਰ ਕਿਸੇ ਨਾ ਕਿਸੇ ਤਰੀਕੇ ਦੇ ਰਾਹੀਂ ਇਹਦੇ 'ਚ ਦਖਲ ਦੇ ਰਹੀ ਹੈ, ਕਿਉਂਕਿ ਭੁੱਲਰ ਕਈ ਸਰਕਾਰਾਂ ਦੇ, ਇਹ ਸਰਕਾਰ ਦੇ ਖਾਸ ਤੌਰ ਤੇ ਚਹੇਤੇ ਰਹੇ ਨੇ, ਬਹੁਤ ਪ੍ਰੋਮੀਨੈਂਟ ਜਗ੍ਹਾ ਤੇ ਰਹੇ ਨੇ। ਔਰ ਇਹ ਵੀ ਕਿਹਾ ਜਾਂਦਾ ਸੀ ਕਿ ਹਰਚਰਨ ਭੁੱਲਰ ਜਿਹੜੇ ਪੁਲਿਸ ਦੇ ਉਹਨਾਂ ਦੇ ਸੀਨੀਅਰ ਸੀ, ਬੌਸਸ ਸੀ, ਉਹਨਾਂ ਦੀ ਵੀ ਪਰਵਾਹ ਘੱਟ ਹੀ ਕਰਦੇ ਸੀ, ਕਿਉਂਕਿ ਜਦੋਂ ਪੋਲੀਟੀਕਲ ਬੌਸਸ ਨਾਲ ਤੁਹਾਡੀ ਸਾਂਠ-ਗਾਂਠ ਹੋਵੇ ਤੇ ਬਣਦੀ ਹੋਵੇ ਆਪਸ ਦੇ ਵਿੱਚ, ਤਾਂ ਤੁਸੀਂ ਕੁਝ ਬਾਹਲਾ ਸਮਝਦੇ ਨਹੀਂ ਉਸ ਲੈਵਲ ਦੇ ਉੱਤੇ। ਹੁਣ ਮਾਮਲਾ ਜਿਹੜਾ ਉਹਨੇ ਚੁਣੌਤੀ ਦਿੱਤੀ ਹੈ ਇੱਕ ਲੈਵਲ ਦੀ ਸੀਬੀਆਈ ਨੂੰ ਕਿ ਤੁਹਾਨੂੰ ਦੇਖ ਲਾਂਗਾ ਮੈਂ, ਤੁਸੀਂ ਗਲਤ ਕੀਤਾ, ਇਹ ਵੀ ਗੱਲਾਂ ਸਾਹਮਣੇ ਆਈਆਂ ਨੇ। ਉਹ ਹਾਈ ਕੋਰਟ 'ਚ ਜਾ ਕੇ, ਹਾਈ ਕੋਰਟ ਦੇ ਵਿੱਚ ਜਾ ਕੇ ਪਲੀ ਉਹਨੇ ਕੀ ਉਹਨਾਂ ਨੇ ਕੀ ਲਈ ਹੈ ਕਿ ਬੁਨਿਆਦੀ ਤੌਰ ਤੇ ਐਫ ਆਈ ਆਰ ਹੀ ਗਲਤ ਹੈ ਤੇ ਇਨਵੈਸਟੀਗੇਸ਼ਨ ਹੀ ਗਲਤ ਹੈ। ਕਿਉਂ ਗਲਤ ਹੈ?
ਕਿ ਸੀਬੀਆਈ ਜਾਂਚ ਨਹੀਂ ਕਰ ਸਕਦੀ ਕਿਸੇ ਸਟੇਟ ਦੇ ਅਫਸਰ ਦੀ ਜਿਹੜੇ ਇਸ ਮਾਮਲੇ ਦੇ ਉੱਤੇ। ਉਹਦਾ ਕਾਰਨ ਹੈ ਕਿਉਂਕਿ ਜਿਹੜਾ ਸੀਬੀਆਈ ਜਿਹੜੇ ਐਕਟ ਦੇ ਤਹਿਤ ਬਣੀ ਹੋਈ ਹੈ, ਉਹ ਦਿੱਲੀ ਪੁਲਿਸ ਐਸਟੈਬਲਿਸ਼ਮੈਂਟ ਐਕਟ ਉੱਨੀ ਸੌ ਛਿਆਲੀ ਹੈ। ਉਹਦਾ ਸੈਕਸ਼ਨ ਛੇ ਇਹ ਕਹਿੰਦਾ ਹੈ ਕਿ ਸੀਬੀਆਈ ਉਹਨਾਂ ਸਟੇਟਾਂ ਦੇ ਵਿੱਚ ਜਾਂਚ ਕਰਦੀ ਹੈ ਜਾਂ ਜਾਂ ਇਨਵੈਸਟੀਗੇਟ ਕਰਦੀ ਹੈ ਜਿੱਥੇ ਸੰਬੰਧਿਤ ਸਟੇਟ ਗਵਰਨਮੈਂਟ ਨੇ ਉਹਨੂੰ ਜਨਰਲ ਕੰਸੈਂਟ ਦਿੱਤੀ ਹੁੰਦੀ ਹੈ, ਆਮ ਸਹਿਮਤੀ ਦਿੱਤੀ ਹੁੰਦੀ ਹੈ ਕਿ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਪੰਜਾਬ ਸਮੇਤ ਦਸ ਜਿਹੜੀਆਂ ਸਟੇਟਾਂ ਨੇ ਉਹ ਵਿਡਰਾ ਕਰ ਚੁੱਕੀਆਂ ਨੇ। ਇਹ ਲੋਕ ਸਭਾ ਦੇ ਵਿੱਚ ਜਵਾਬ ਦਿੱਤਾ ਹੋਇਆ ਹੈ ਜਿਹੜਾ ਕੈਬਨਿਟ ਮਿਨਿਸਟਰ ਹੈ, ਉਹ ਚ ਪੰਜਾਬ ਹੈ, ਝਾਰਖੰਡ, ਕੇਰਲਾ, ਰਾਜਸਥਾਨ, ਛੱਤੀਸਗੜ੍ਹ, ਵੈਸਟ ਬੰਗਾਲ, ਮਿਜ਼ੋਰਮ, ਤੇਲੰਗਾਨਾ, ਮੇਘਾਲਿਆ ਤੇ ਤਾਮਿਲਨਾਡੂ। ਇਹਦੇ ਚ ਇਹ ਤਾਂ ਕੰਸੈਂਟ ਪੰਜਾਬ ਦੇ ਵਿੱਚ ਕੰਸੈਂਟ ਉਦੋਂ ਵਾਪਸ ਲਈ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਆਇਆ ਸੀ, ਬਾਕੀ ਸੀ ਅਕਾਲੀ ਗਵਰਨਮੈਂਟ ਉਹਨਾਂ ਨੂੰ ਦੇ ਗਏ ਸੀ ਸੀਬੀਆਈ ਨੂੰ, ਪਰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵਾਅਦਾ ਕਰ ਲਿਆ ਸੀ ਅਸੀਂ ਆਪ ਜਲਦੀ ਕਰਾਂਗੇ ਜੀ। ਸੀਬੀਆਈ ਕਰ ਰਹੀ ਸੀ ਲਗਾਤਾਰ, ਆਪ ਹਾਈ ਕੋਰਟ ਗਈ ਤਾਂ ਪੰਜਾਬ ਸਰਕਾਰ ਨੇ ਨਵੰਬਰ ਦੋ ਹਜ਼ਾਰ ਵੀਹ ਚ ਉਹ ਤੋਂ ਜਨਰਲ ਕੰਸੈਂਟ ਵਾਪਸ ਲੈ ਲਈ ਸੀ ਤੇ ਉਹ ਕੇਸ ਵਾਪਸ ਬੁਲਾ ਕੇ ਐਸਆਈਟੀ ਨੂੰ ਦਿੱਤਾ ਸੀ। ਹੁਣ ਇਹ ਤਾਂ ਹੈਗੀ ਇੱਕ ਸਾਈਡ ਸੀਬੀਆਈ ਦੀ ਜਾਂ ਜਿਹੜੀ ਦਲੀਲ ਹਰਚਰਨ ਸਿੰਘ ਭੁੱਲਰ ਦੇ ਰਹੇ ਨੇ, ਤੇ ਇਹਦੇ ਨਾਲ ਪੰਜਾਬ ਗਵਰਨਮੈਂਟ ਤੋਂ ਜਦੋਂ ਪੁੱਛਿਆ ਗਿਆ ਕਿ ਇਹ ਤੁਹਾਡਾ ਕੀ ਕਹਿਣਾ ਇਸ ਸਾਰੇ ਮਾਮਲੇ 'ਚ, ਇੱਕ ਤਾਂ ਭੁੱਲਰ ਦੇ ਵਕੀਲ ਨੇ ਆਪਦੇ, ਇੱਕ ਪੰਜਾਬ ਸਰਕਾਰ ਨੇ ਵੀ ਇਹ ਕਿਹਾ ਹਾਂਜੀ ਇਹ ਬਿਲਕੁਲ ਗਲਤ ਕੀਤਾ ਸੀਬੀਆਈ ਨੇ, ਇੱਥੇ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ।
ਹੂੰ
ਤਾਂ ਜੱਜ ਸਾਹਿਬ ਨੇ ਇਹ ਸਵਾਲ ਵੀ ਕੀਤਾ, ਉਹ ਕਹਿੰਦੇ ਤੁਹਾਨੂੰ ਇੰਨੀ ਕਾਹਲੀ ਕੀ ਹੈ ਬੰਦੇ ਨੂੰ ਛਡਾਉਣ ਦੇ ਵਿੱਚ ਜਾਂ ਇਹ ਸਾਰੇ ਮਾਮਲੇ ਦੇ ਵਿੱਚ ਤੁਸੀਂ ਇੰਨੀ ਕਾਹਲ ਕਿਉਂ ਕਰ ਰਹੇ ਹੋ?
ਹੂੰ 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 ਹੂੰ
ਇਹ ਸਵਾਲੀਆ ਨਿਸ਼ਾਨ ਵੀ ਖੜਾ ਕੀਤਾ ਨਾਲ ਤੇ ਪਰ ਜਵਾਬ ਵੀ ਮੰਗਿਆ ਬਾਕੀ ਸੀਬੀਆਈ ਤੋਂ ਵੀ। ਹੁਣ ਸੀਬੀਆਈ ਦੀ ਦਲੀਲ ਕੀ ਹੈ? ਇੱਕ ਦਲੀਲ ਤਾਂ ਜਿਹੜੀ ਇਹਦੀ ਪੜਤ ਪੜ੍ਹਦੇ ਜਨਰਲ ਬੰਦੇ ਨੇ ਜਦੋਂ ਪਹਿਲੇ ਦਿਨ ਭੁੱਲਰ ਨੂੰ ਪੇਸ਼ ਕੀਤਾ ਗਿਆ, ਇਹ ਲੌਜਿਕ ਹੇਠਲੀ ਅਦਾਲਤ 'ਚ ਵੀ ਦਿੱਤਾ ਗਿਆ ਸੀਗਾ ਭੁੱਲਰ ਦੇ ਵਕੀਲ ਵੱਲੋਂ ਕਿ ਸੀਬੀਆਈ ਨੂੰ ਕੰਸੈਂਟ ਨਹੀਂ ਹੈ, ਪਰ ਉਦੋਂ ਅਦਾਲਤ ਨੇ ਇਹ ਪਾਇਆ, ਜਿਹੜੇ ਆਮ ਕੁਝ ਲੋਕ ਕਹਿੰਦੇ ਵੀ ਨੇ ਜਿਹੜੇ ਪੁਰਾਣੇ ਕਾਨੂੰਨ ਦੇ ਜਾਣਕਾਰ, ਵੀ ਜਿਹੜਾ ਇਹੋ ਜਿਹਾ ਕਰਪਸ਼ਨ ਦਾ ਕੇਸ ਹੈ ਰੰਗੇ ਹੱਥੀਂ ਫੜਨ ਦਾ, ਇਹਦੇ 'ਚ ਕੋਈ ਰੋਕ ਰੁਕਾਵਟ ਨਹੀਂ ਹੈ। ਜਿਹੜਾ ਬਾਕੀ ਦੇ ਮਾਮਲੇ ਨੇ ਕਿ ਆਹ ਵੱਡੇ ਇਸ਼ੂ ਨੇ ਇਹਦੇ 'ਚ ਜਾਂ ਹਾਈ ਕੋਰਟ ਮਤਲਬ ਆਰਡਰ ਕਰਦੇ ਕਿ ਫਲਾਨੀ ਜਾਂਚ ਤੁਸੀਂ ਕਰਨੀ ਹੈ, ਤਾਂ ਵੀ ਸੀਬੀਆਈ ਕਰ ਦਿੰਦੀ ਹੈ ਭਾਵੇਂ ਕੰਸੈਂਟ ਨਹੀਂ ਵੀ ਉਸ ਲੈਵਲ ਤੇ ਹੁੰਦੀ। ਤੇ ਇਹ ਕਰਪਸ਼ਨ ਕੇਸ ਸੀਗਾ, ਇਸ ਕਰਕੇ ਲੋਅਰ ਕੋਰਟ ਨੇ ਤਾਂ ਇਹ ਦਲੀਲ ਨਹੀਂ ਸੀ ਮੰਨੀ। ਵਿਜੀਲੈਂਸ ਵੀ ਇਹ ਲੌਜਿਕ ਲੈ ਕੇ ਗਈ ਸੀ ਕਿ ਸਾਨੂੰ ਦੇ ਦਿਓ ਇਹ ਡੀਏ ਦਾ ਪਰਚਾ ਜਿਹੜਾ।
ਹੁਣ ਸਰਕਾਰ ਨੇ ਇਹ ਕਹਿਤਾ ਹੈ, ਸਰਕਾਰ ਨਾਲ ਖੜ ਗਈ। ਇੱਕ ਗੱਲ ਤਾਂ ਕਲੀਅਰ ਹੈ ਕਿ ਸਰਕਾਰ ਪ੍ਰਿੰਸੀਪਲੀ ਨਾਲ ਖੜੀ ਹੈ ਜਾਂ ਜਿਹੜਾ ਲਗਾਏ, ਤੇ ਇਹ ਵੀ ਦੋ ਹੀ ਗੱਲਾਂ ਨਾਲ ਨਾਲ ਚੱਲਦੀਆਂ ਰਹਿੰਦੀਆਂ ਨੇ ਹਮੇਸ਼ਾ ਕਾਨੂੰਨ ਦੀ ਨਜ਼ਰ ਦੇ ਵਿੱਚ। ਪੋਲੀਟੀਕਲ ਕੰਸੈਂਟ ਵੀ ਨਾਲ ਹੁੰਦੀ ਹੈ, ਤੇ ਨਹੀਂ ਤਾਂ ਸਰਕਾਰਾਂ ਕਈ ਵਾਰ ਜਵਾਬ ਹੀ ਨਹੀਂ ਓਨਾ ਚਿਰ ਦਿੰਦੀਆਂ ਵੀ ਕੋਈ ਨਹੀਂ ਮੈਂ ਦਿੰਦਾ ਜੀ, ਮੈਂ ਤੁਹਾਨੂੰ ਦੱਸਦਾ ਜੀ ਜਾਂ ਫਲਾਨਾ ਜੀ, ਟਾਈਮ ਵੀ ਲੰਘਾ ਦਿੰਦੀਆਂ ਨੇ। ਇੱਥੇ ਉਹਨੇ ਜਵਾਬ ਦਿੱਤਾ ਹੈ। ਔਰ ਦੂਜੀ ਗੱਲ, ਸੀਬੀਆਈ ਇਹ ਕਹਿੰਦੀ ਹੈ ਕਿ ਇਹ ਜਿਹੜਾ ਪਰਚਾ ਦਰਜ ਹੋਇਆ ਉਹ CHANDIGARH 'ਚ ਹੈ, ਤੇ ਜਿਹੜਾ ਇੰਟਰਸੈਪਟ ਕੀਤਾ ਗਿਆ ਹੈ ਟੈਲੀਫੋਨ ਉਹ ਵੀ CHANDIGARH ਦੇ ਨੌ ਸੈਕਟਰ ਦਾ। ਇਹ ਸਾਰੀਆਂ ਚੀਜ਼ਾਂ ਜਦੋਂ CHANDIGARH ਦੇ ਨੌ ਸੈਕਟਰ ਦੀਆਂ ਨੇ ਤਾਂ ਇਹ ਪੰਜਾਬ ਦੀ ਵੀ ਜੁਰਿਸਡਿਕਸ਼ਨ ਦਾ ਕੁਐਸਚਨ ਨਹੀਂ, ਡਿਊਟੀ ਹੈ ਇਹ ਤਾਂ, ਇੱਥੇ ਤਾਂ ਸੀਬੀਆਈ ਦੀ ਰੀਚ ਹੈਗੀ ਹੈ, ਤੇ ਇਸੇ ਕਰਕੇ ਉਹਦੇ ਖਿਲਾਫ ਕਾਰਵਾਈ ਕਰਨਾ ਵਾਜਬ ਗੱਲ। ਹੁਣ ਇਹ ਗੱਲ ਟੈਕਨੀਕੈਲਿਟੀ ਤੇ ਫਸ ਗਈ ਆ ਕੇ। ਬਿਲਕੁਲ ਉਹਨਾਂ ਨੇ ਸੀਬੀਆਈ ਕੋਰਟ ਦੇ ਵਿੱਚ CHANDIGARH ਪਰਚਾ ਦਰਜ ਕੀਤਾ ਹੋਇਆ, ਜਿਹੜਾ ਟੈਲੀਫੋਨ WhatsApp record ਹੈ ਉਹ ਵੀ ਉੱਨੀ ਸੈਕਟਰ ਤੋਂ ਉਹਨੂੰ ਕਿਰਸਾਨੂ ਨੂੰ WhatsApp ਇੱਥੇ ਮੰਗਾ ਕੇ ਉਹਨਾਂ ਨੇ ਨੌ ਸੈਕਟਰ ਦੇ ਵਿੱਚ ਉੱਥੋਂ ਕਾਲ ਕਰਵਾਈ ਹੈ। ਉਦੋਂ ਬਾਅਦ ਉਹ ਅਰੈਸਟ ਜਾਂ ਬਾਕੀ ਦੀਆਂ ਚੀਜ਼ਾਂ ਦੀ ਗੱਲ ਉਸ ਲੈਵਲ ਤੇ ਚੱਲਦੀ ਹੈ। ਹੁਣ ਇੱਕ ਗੱਲ ਤਾਂ ਇਹ ਹੈ ਜਿਹੜੀ ਟੈਕਨੀਕਲ ਮਾਮਲਾ ਹੈ, ਟੈਕਨੀਕਲੀ ਜੇ ਇਨ ਕੇਸ ਮੰਨ ਲਓ ਇਹ ਵੀ ਹੋ ਜੇ ਕਿ ਸੀਬੀਆਈ ਨਹੀਂ ਕਰ ਸਕਦੀ, ਨਹੀਂ ਫੜ ਸਕਦੀ, ਫਿਰ ਭੁੱਲਰ ਪਾਕ ਪਵਿੱਤਰ ਹੋ ਜਾਣਗੇ।
ਹੂੰ ਸਵਾਲ ਤਾਂ ਇਹ ਹੈ।
ਫਿਰ ਪੰਜਾਬ ਗਵਰਨਮੈਂਟ ਕੀ ਕਰਨਾ ਚਾਹੁੰਦੀ ਹੈ? ਰੌਲਾ ਇੱਕ ਕਰਪਸ਼ਨ ਦਾ ਤੇ ਸਾਧਨਾਂ ਤੋਂ ਜ਼ਿਆਦਾ ਪ੍ਰਾਪਰਟੀ ਬਣਾਉਣ ਦਾ। ਕੀ ਜੇ ਟੈਕਨੀਕਲੀ ਸੀਬੀਆਈ ਦੇ ਮਾਮਲਾ ਇਨ ਕੇਸ ਹਾਈ ਕੋਰਟ ਕਹਿ ਦਿੰਦੀ ਹੈ ਕਿ ਨਹੀਂ ਜੀ ਠੀਕ, ਤਾਂ ਪੰਜਾਬ ਦੀ ਸਰਕਾਰ ਉਹੀ ਪਰਚਾ, ਉਹੀ ਗੱਲ, ਉਸੇ ਤਰੀਕੇ ਦੀ ਉਹਦੇ ਤੇ ਮੁਕੱਦਮਾ ਫਿਰ ਪੰਜਾਬ ਦੀ ਵਿਜੀਲੈਂਸ ਚਲਾਊਗੀ। ਵਿਜੀਲੈਂਸ ਨੇ ਐਂਟੀ ਕਰਪਸ਼ਨ ਦਾ ਪਰਚਾ ਨਹੀਂ ਦਰਜ ਕੀਤਾ ਹੋਇਆ ਅਜੇ, ਤਾਂ ਸਾਧਨਾਂ ਤੋਂ ਜ਼ਿਆਦਾ ਵਾਲਾ ਕਰ ਲਿਆ ਫਟਾਫਟ ਜਾ ਕੇ ਜੋ ਵੀ ਚਿਰਕੇ ਨੇ। ਔਰ ਦੂਜੀ ਗੱਲ, ਉਹ ਕਿੱਥੇ ਅੰਜਾਮ ਤੱਕ ਪਹੁੰਚੂਗਾ, ਕੌਣ ਗਵਾਹ ਹੋਏਗਾ, ਕਿੱਥੇ ਹੋਏਗਾ, ਉਹਨਾਂ ਨੇ ਤਾਂ ਗਵਾਹ ਗਵੂਹ ਸਾਰਾ ਕੁਝ ਕਾਇਮ ਰੱਖਿਆ ਹੋਣਾ ਹੁਣ ਤੱਕ। ਕੀ ਸਰਕਾਰਾਂ ਨੇ, ਪੋਲੀਟੀਕਲ ਹਰਿਆਰਕੀ ਨੇ ਇਹ ਮਨ ਬਣਾ ਲਿਆ ਕਿ ਇਸ ਕੇਸ ਨੂੰ ਅੰਜਾਮ ਤੱਕ ਨਹੀਂ ਜਾਣ ਦੇਣਾ? ਪਿਛਲੇ ਦਿਨਾਂ 'ਚ ਕੁਝ ਕਨਸੋਆਂ ਇਹ ਵੀ ਆ ਰਹੀਆਂ ਸੀ ਕਿਤੇ ਮਿਲ ਕੇ ਗੇਮ ਇਨ ਫਿਊਚਰ ਤਾਂ ਨਹੀਂ ਬਣ ਰਹੀ ਕਿ ਸੀਬੀਆਈ ਲਈ ਛੱਡਣਾ ਤਾਂ ਮੁਸ਼ਕਲ ਹੈ। ਜਦੋਂ ਇਹ ਕਿਹਾ ਜਾ ਰਿਹਾ ਸੀ ਕਿ ਭੁੱਲਰ ਦੇ ਫਾਦਰ ਡੀਜੀਪੀ ਭੁੱਲਰ ਉਹ ਕੇਂਦਰ ਸਰਕਾਰ ਤੱਕ ਵੀ ਕਿਤੇ ਨਾ ਕਿਤੇ ਜਾ ਕੇ ਪਹੁੰਚ ਕੀਤੀ ਹੈ, ਕੇਂਦਰ ਦੇ ਜਿਹੜੇ ਕੁਝ ਖਾਸ ਬੰਦੇ ਡੋਵਲ ਤੱਕ ਜਿਹੜੇ ਕਾ ਬਹੁਤ ਜ਼ਿਆਦਾ ਇਹਨਾਂ ਮਾਮਲਿਆਂ 'ਚ ਸਿਕਿਉਰਿਟੀ ਰੀਜਨ 'ਚ ਬਾਕੀ ਦੇ 'ਚ ਰਹੇ ਨੇ ਪਹਿਲਾਂ ਤੋਂ ਲੈ ਕੇ, ਕਿਉਂਕਿ ਡੋਵਲ ਬਾਰੇ ਤਾਂ ਇਹ ਵੀ ਕਿਹਾ ਜਾਂਦਾ, ਜਸਪਾਲ ਸਿੱਧੂ ਉਹਨਾਂ ਦਾ ਕਿਤਾਬ 'ਚ ਵੀ ਹੋਰਾਂ 'ਚ ਬਹੁਤ ਹੈ ਕਿ ਉਹ ਬਹੁਤ ਚੁਰਾਸੀ ਤੋਂ ਲੈ ਕੇ ਹੀ ਪੰਜਾਬ ਨਾਲ ਇੰਟਰਸਟ ਰਿਹਾ। ਉਦੋਂ ਕਹਿੰਦੇ ਸੀ ਉਹ ਮਤਲਬ ਬਦਲ ਕੇ ਭੇਸ ਦਰਬਾਰ ਸਾਹਿਬ ਦੇ ਵਿੱਚ ਵੀ, ਜਾਂ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਬਾਅਦ ਦੇ ਵਿੱਚ ਜਦੋਂ ਖਾਲਿਸਤਾਨ ਦਾ ਅਨਾਉਂਸਮੈਂਟ ਹੋਈ, ਛਿਆਸੀ ਦਾ ਜਦੋਂ ਸਰਬੱਤ ਖਾਲਸਾ ਬਣਾਇਆ ਗਿਆ ਸੀ, ਇਹ ਸਾਰੀਆਂ ਚੀਜ਼ਾਂ ਨੇ। ਤਾਂ ਪੰਜਾਬ ਦੇ ਵੱਡੇ ਪੁਲਿਸ ਅਫਸਰਾਂ ਦਾ ਲਾਪਤਾ ਰਹੂਗਾ ਹੀ, ਹੋਊਗਾ ਹੀ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇਹ ਓਵਰਆਲ ਮਾਮਲਾ ਜਾਂ ਕੇਵਲ ਪੰਜਾਬ ਸਰਕਾਰ ਤੇ ਭੁੱਲਰ ਹੋਣੀ ਹੁਣ ਆਪਣਾ ਦਮ ਦਿਖਾ ਕੇ ਹੀ ਆਪਣੇ ਤਰੀਕੇ ਨਾਲ ਹੀ ਕਰ ਰਹੇ ਨੇ? ਇੱਕ ਗੱਲ ਸਾਬਤ ਹੋ ਚੁੱਕੀ ਹੈ, ਜਿਹੜੀ ਕਿ ਸਾਬਤ ਤਾਂ ਖੈਰ ਅਦਾਲਤ ਨੇ ਕਰਨੀ ਹੈ, ਪਰ ਉਹ ਸਾਢੇ ਸੱਤ ਕਰੋੜ ਕਿੱਥੋਂ ਆਇਆ, ਘਰੇ ਕਿਵੇਂ ਰੱਖਿਆ ਹੋਇਆ ਸੀ, ਇੰਨੀ ਜਾਇਦਾਦ ਕਿਹੜੇ ਸਾਧਨਾਂ ਦੇ ਰਾਹੀਂ ਬਣਾਈ ਗਈ, ਇਹ ਗੱਲਾਂ ਤਾਂ ਸਪਸ਼ਟ ਕਰਨੀਆਂ ਹੀ ਪੈਣਗੀਆਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਣਗੀਆਂ। ਨਹੀਂ ਤਾਂ ਪੰਜਾਬ ਸਰਕਾਰ ਨੂੰ ਪੋਲੀਟੀਕਲੀ ਵੀ ਐਕਸਪਲੇਨ ਕਰਨਾ ਪਏਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਕੇ।
ਹੂੰ
ਜਾਂ ਤਾਂ ਪੰਜਾਬ ਸਰਕਾਰ ਇਹ ਦਰਖਾਸਤ ਦੇਵੇ ਲਗਾਤਾਰ ਕਿ ਬਿਲਕੁਲ ਸਾਨੂੰ ਨਹੀਂ ਸੀ ਪਤਾ, ਸਾਡਾ ਕੇਸ ਹੈ, ਬਲਕਿ ਛੱਡੋ ਭੁੱਲਰ ਦਾ ਕੇਸ, ਇਹ ਤੋਂ ਬਾਅਦ ਹੋਰ ਕਿੰਨੇ ਕੁ ਫੜ ਲਏ ਪੰਜਾਬ ਸਰਕਾਰ ਨੇ, ਕੋਈ ਉਦੋਂ ਬਾਅਦ ਡਰਾਈਵ ਚਲਾਈ, ਉਦੋਂ ਬਾਅਦ ਵੀ ਤਾਂ ਬਣਦੀ ਹੈ ਕਿ ਹੁਣ ਕਰਪਸ਼ਨ ਨਹੀਂ ਹੋ ਰਹੀ ਕਿਤੇ। ਅਰਵਿੰਦ KEJRIWAL ਇੱਥੇ ਬੋਲ ਕੇ ਕਹਿ ਗਏ ਕਿ ਅਸੀਂ ਇਮਾਨਦਾਰੀ ਨਾਲ ਸਰਕਾਰ ਚਲਾਈ ਹੈ, ਅਸੀਂ ਦਾਅਵਾ ਕਰਦੇ ਹਾਂ ਅਸੀਂ ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਕੀਤਾ, ਖੁਰਦ ਬੁਰਦ ਨਹੀਂ ਕੀਤਾ। ਇਹ ਤਾਂ ਲੋਕਾਂ ਨੂੰ ਪੁੱਛੋ ਪੰਜਾਬ ਦਿਆਂ ਨੂੰ ਆ ਕੇ ਹੇਠਾਂ ਜਿਹੜੇ ਸਿਕਿਉਰਿਟੀ ਚੋਂ ਨਿਕਲ ਕੇ ਕਦੇ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਹੂੰ
ਇਹ ਸਾਰੇ ਸਵਾਲ ਨੇ। ਔਰ ਭੁੱਲਰ ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਘਟਣਗੀਆਂ, ਇਹ ਹਾਈ ਕੋਰਟ ਦੇ ਇਸ ਜੱਜਮੈਂਟ ਤੇ ਨਿਰਭਰ ਕਰੂਗਾ, ਜਿਹੜਾ ਹੁਣ ਅੱਗੇ ਜਿਵੇਂ ਜਿਵੇਂ ਡਿਸਕਸ਼ਨ ਹੋਏਗੀ ਤੇ ਜਿਵੇਂ ਜਿਵੇਂ ਲੌਜਿਕ ਦਿੱਤੇ ਜਾਣਗੇ ਇਸ ਸਾਰੇ ਮਾਮਲੇ ਦੇ ਵਿੱਚ। ਸੀਬੀਆਈ ਤੋਂ ਉਹਨਾਂ ਨੇ ਰਿਕਾਰਡ ਪੁੱਛਿਆ ਕਿ ਉਹਨੂੰ ਅੱਗੇ ਕਰਨ ਲਈ ਤੁਹਾਡੇ ਸੈਕਸ਼ਨ ਤਿੰਨ ਔਰ ਪੰਜ ਦੇ ਵਿੱਚੋਂ ਕੀ ਪੰਜ ਦਾ ਅੱਗੇ ਨੋਟੀਫਿਕੇਸ਼ਨ ਹੋਇਆ ਹੋਇਆ ਗਵਰਨਮੈਂਟ ਆਫ ਇੰਡੀਆ ਤੋਂ ਜਾਂ ਦਿੱਲੀ ਤੋਂ, ਜੇ ਹੋਇਆ ਹੋਇਆ ਤਾਂ ਠੀਕ ਆ।
ਹੂੰ
ਹੁਣ ਉਹ ਰਿਕਾਰਡ ਤੇ ਟੈਕਨੀਕਲ ਆਧਾਰ ਤੇ ਸੈਕਸ਼ਨਾਂ ਤੇ ਖੜ ਗਈ ਗੱਲ ਆ ਕੇ ਜਿਹੜੀ ਲੱਗ ਰਹੀ ਆ ਅਜੇ ਤੱਕ।
ਜੇ ਤਕਨੀਕੀ ਸੈਕਸ਼ਨਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਵੀ ਜਦੋਂ ਉਹਨਾਂ ਨੇ ਪੈਰੋਲ ਮੰਗੀ ਤਾਂ ਉਹਨਾਂ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਵੀ ਤੁਸੀਂ ਦੱਸੋ ਇਹਦੇ ਤੇ ਕੀ ਫੈਸਲਾ ਲੈਂਦੇ ਹੋ, ਤੇ ਪੰਜਾਬ ਸਰਕਾਰ ਦਾ ਜਿਹੋ ਜਿਹਾ ਫੈਸਲਾ ਹੈ ਉਹ ਕੋਈ ਰਾਜਨੀਤਿਕ ਤੌਰ ਤੇ ਆਇਆ ਕਿ ਉਹ ਤਕਨੀਕੀ ਤੌਰ ਤੇ ਆਇਆ ਫੈਸਲਾ ਜਿਹੜਾ ਉਹਦੀ ਪੈਰੋਲ ਦੇ ਮਾਮਲੇ ਤੇ ਇਹਨਾਂ ਨੇ ਜੀ ਪਹਿਲ ਕਦਮੀ ਕਰਦੇ ਆ ਕਿ ਨਹੀਂ ਜੀ ਇਹਨੂੰ ਪੈਰੋਲ ਨਹੀਂ ਮਿਲਣੀ ਚਾਹੀਦੀ। ਸੋ ਇਹ ਰਾਜਨੀਤਿਕ ਪੱਖ ਹੈ ਇਹਦਾ ਕਿ ਤਕਨੀਕੀ ਪੱਖ ਹੈ ਜੀ ਇਹਦਾ?
ਦੇਖੋ, ਤਕਨੀਕੀ ਪੱਖ ਤੋਂ ਤਾਂ ਅਦਾਲਤਾਂ ਨੇ ਫੈਸਲਾ ਕਰਨਾ ਜੇਕਰ ਗੱਲ ਕਰਨਗੀਆਂ। ਪਹਿਲਾਂ ਸੁਪਰੀਮ ਕੋਰਟ ਗਏ ਸੀਗੇ ਅੰਮ੍ਰਿਤਪਾਲ ਸਿੰਘ ਦੇ ਵਕੀਲ, ਸੁਪਰੀਮ ਕੋਰਟ ਨੇ ਹਾਈ ਕੋਰਟ ਭੇਜਤਾ, ਹਾਈ ਕੋਰਟ ਨੂੰ ਕਿਹਾ ਕਿ ਤੁਸੀਂ ਛੇ ਹਫ਼ਤਿਆਂ ਦੇ ਵਿੱਚ ਫੈਸਲਾ ਕਰਨਾ, ਤੇ ਹਾਈ ਕੋਰਟ ਨੇ ਪੰਜਾਬ ਗਵਰਨਮੈਂਟ ਦੇ ਪਾਲੇ 'ਚ ਸੁੱਟਤੀ ਬਾਲ ਕਿ ਤੁਸੀਂ ਇੱਕ ਨਵੰਬਰ ਤੋਂ ਪਹਿਲਾਂ ਪਹਿਲਾਂ ਜਾਂ ਇੱਕ ਹਫ਼ਤੇ 'ਚ, ਨਹੀਂ ਤਾਂ ਮੈਕਸਿਮਮ ਇੱਕ ਦਸੰਬਰ ਜਦੋਂ ਤੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਸਰਦ ਰੁੱਤ ਦਾ, ਇੱਕ ਤੋਂ ਉੱਨੀ ਸਤੰਬਰ ਦਸੰਬਰ ਤੱਕ ਹੈ, ਉਦੋਂ ਇੱਕ ਤੋਂ ਪਹਿਲਾਂ ਪਹਿਲਾਂ ਤੁਸੀਂ ਕਹਿਣਾ। ਹੁਣ ਜਿਹੜੀ ਸੂਚਨਾ ਸਾਹਮਣੇ ਆ ਗਈ ਕਿ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ ਡੀਸੀ ਤੋਂ ਤੇ ਐਸਐਸਪੀ ਰੂਰਲ ਤੋਂ ਰਿਪੋਰਟ ਮੰਗੀ ਹੈ ਤੇ ਰਿਪੋਰਟ ਮੰਗ ਕੇ ਉਹਦੇ ਆਧਾਰ ਤੇ ਇਹ ਰੱਦ ਕਰਤੀ ਹੈ ਜੀ ਕਿ ਨਹੀਂ, ਇਹਦੇ ਨਾਲ ਮਾਹੌਲ ਖਰਾਬ ਹੋਏਗਾ ਔਰ ਇਸ ਕਰਕੇ ਐਨ ਐਸ ਏ ਲੱਗੀ ਰਹਿਣੀ ਚਾਹੀਦੀ ਹੈ। ਐਨ ਐਸ ਏ ਤਾਂ ਲੱਗੀ ਹੋ ਰਹੇ, ਆਰਜੀ ਪੈਰੋਲ ਵੀ ਜਿਹੜੀ ਹੈ ਪਾਰਲੀਮੈਂਟ ਦਾ ਸੈਸ਼ਨ ਮਤਲਬ ਅਟੈਂਡ ਕਰਨ ਦੇ ਮਾਮਲੇ ਦੇ ਵਿੱਚ ਵੀ ਇਹਦੇ ਨਾਲ ਨੁਕਸਾਨ ਹੋਏਗਾ। ਹੁਣ ਇਹ ਸਮਝ ਨਹੀਂ ਆਉਂਦੀ, ਤੁਸੀਂ ਇਹ ਰਿਸਟ੍ਰਿਕਸ਼ਨ ਲਾ ਸਕਦੇ ਹੋ ਕਿ ਤੁਸੀਂ ਭਾਈ ਫੀਲਡ 'ਚ ਜਾ ਕੇ ਰੈਲੀ ਮੀਟਿੰਗ ਨਹੀਂ ਕਰੋਗੇ, ਪਾਰਲੀਮੈਂਟ ਅਟੈਂਡ ਕਰੋਗੇ, ਉੱਥੇ ਆਪਣੀ ਗੱਲ ਕਰ ਸਕਦੇ ਹੋ ਜੋ ਵੀ ਕਰਦੇ ਹੋ, ਉਹਦੇ ਨਾਲ ਪੰਜਾਬ ਦਾ ਮਾਹੌਲ ਕਿਵੇਂ ਖਰਾਬ ਹੋਏਗਾ? ਲੌਜਿਕ ਕੀ ਹੈ ਉਹਦੇ ਪਿੱਛੇ? ਉਹਦੀ ਪਾਰਟੀ ਹੈ, ਉਹ ਚੋਣਾਂ ਲੜ ਰਹੀ ਹੈ, ਹੁਣ ਵੀ ਲੜੀਆਂ ਨੇ, ਉਹ ਪਾਰਟੀ ਕੰਮ ਕਰ ਰਹੀ ਹੈ ਗਰਾਊਂਡ ਤੇ, ਪਰ ਖਡੂਰ ਸਾਹਿਬ ਦੇ ਲੋਕਾਂ ਦਾ ਜਿਹੜਾ ਪੈਸਾ ਪੰਜ ਕਰੋੜ ਦੇ ਲਿਹਾਜ਼ ਨਾਲ ਆਉਣਾ ਸੀ ਉਹ ਵੀ, ਜਿਹੜੇ ਬਾਕੀ ਦੇ ਕੁਝ ਮੁੱਦੇ ਕੋਈ ਉੱਠਣੇ ਸੀ ਉਹ ਵੀ ਉਹ ਖਤਮ ਹੋ ਗਏ, ਉਹ ਲਗਭਗ ਫਿਰ ਉਹਨਾਂ ਦੇ ਤਾਂ ਚੋਣ ਹੋਈ ਹੋ ਨਹੀਂ ਨਾ। ਇਹਦਾ ਮਤਲਬ ਇੱਕ ਤਾਂ ਇਹ ਹੈ ਜਿਹੜੀ ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਫਿਰ ਤੁਸੀਂ ਇਜਾਜ਼ਤ ਕਿਉਂ ਦਿੰਦੇ ਹੋ ਜੇਲ੍ਹ 'ਚ ਬੈਠੇ ਕਿਸੇ ਵੀ ਬੰਦੇ ਨੂੰ? ਜੇ ਡੈਮੋਕ੍ਰੇਸੀ 'ਚ ਜੇਕਰ ਤੁਸੀਂ ਉਹਨੇ ਉਹਦੇ ਉਹਨੇ ਪਰਫਾਰਮ ਨਹੀਂ ਕਰ ਸਕਣਾ, ਜੇ ਉਹਨੇ ਆਪਣੀ ਗੱਲ ਨਹੀਂ ਕਹਿ ਸਕਣੀ, ਤਾਂ ਇਹ ਗੱਲ ਤਾਂ ਬਣਦੀ ਉਹ ਬਣਦੀ ਹੈ ਕਿ ਤੁਸੀਂ ਫਿਰ ਐਨ ਐਸ ਏ ਲਾ ਦੋਗੇ। ਐਨ ਐਸ ਏ ਇਤਿਹਾਤਨ ਚੁੱਕਿਆ ਕਦਮ ਹੈ, N S A criminal offence ਉਸ ਲੈਵਲ ਦਾ ਨਹੀਂ ਹੈ ਜਿਹੜੇ ਬਾਕੀ ਦੇ ਮਾਮਲੇ ਨੇ। ਹੁਣ ਗੱਲ ਇਹ ਇਕੱਲੀ ਡੀਸੀ ਤੇ ਐਸਐਸਪੀ ਦੀ ਤਕਨੀਕੀ ਰਿਪੋਰਟ ਨਹੀਂ ਹੈ, ਉਹਨਾਂ ਨੂੰ ਜਿਵੇਂ ਕਿਹਾ ਜਾਂਦਾ ਤੁਸੀਂ ਉਵੇਂ ਉਹਨਾਂ ਨੇ ਕਰਨਾ। ਇਹ ਨਰੋਲ ਪੋਲੀਟੀਕਲ ਫੈਸਲਾ ਹੈ। ਨਰੋਲ ਪੋਲੀਟੀਕਲ ਵੀ ਕੇਵਲ ਮੈਨੂੰ ਨਹੀਂ ਲੱਗਦਾ ਕਿ ਇਹ ਏਡੇ ਵੱਡੇ ਜਿਹੜੇ ਫੈਸਲੇ ਨੇ ਇਹ ਇਕੱਲੀ ਪੰਜਾਬ ਸਰਕਾਰ ਦੇ ਫੈਸਲੇ ਨੇ, ਇਹ ਕੇਂਦਰ ਤੇ ਪੰਜਾਬ ਦੋਨਾਂ ਦਾ ਫੈਸਲਾ ਹੈ। ਇਹ ਹੋਮ ਮਿਨਿਸਟਰੀ ਜਿਹੜੀ ਯੂਨੀਅਨ ਹੋਮ ਮਿਨਿਸਟਰੀ ਹੈ ਤੇ ਪੰਜਾਬ ਦੇ ਸਰਕਾਰ ਦੋਨਾਂ ਦਾ ਫੈਸਲਾ ਹੈ, ਕਿਉਂਕਿ ਡਿਬਰੂਗੜ੍ਹ ਭੇਜਣਾ ਤੇ ਡਿਬਰੂਗੜ੍ਹ ਲਿਜਾਣਾ ਤੇ ਉੱਥੇ ਕਿਸ ਢੰਗ ਦੇ ਨਾਲ ਪਹਿਲਾਂ ਹੀ ਫੈਸਲਾ ਹੋਇਆ ਵੀ ਆਪਾਂ ਡਿਬਰੂਗੜ੍ਹ ਭੇਜਦੇ ਹਾਂ, ਐਨ ਐਸ ਏ ਲਾ ਕੇ ਇੱਥੇ ਵੀ ਤਾਂ ਰੱਖਿਆ ਜਾ ਸਕਦਾ ਸੀ, ਐਨ ਐਸ ਏ ਲਾ ਕੇ ਕਿਤੇ ਹੋਰ ਨੇੜਲੀ ਹੋਰ ਸੂਬੇ ਦੀ ਜੇਲ੍ਹ 'ਚ ਵੀ ਜਾਂ ਆਲੇ ਦੁਆਲੇ ਵੀ ਰੱਖਿਆ ਜਾ ਸਕਦਾ। ਪਰ ਇਹ ਜਿਹੜਾ ਕੀਤਾ ਗਿਆ ਇਹਦਾ ਮਤਲਬ ਆਰਡਰ ਉੱਪਰੋਂ ਵੀ ਸੀ ਤੇ ਆਰਡਰ ਇਹਨਾਂ ਦਾ ਵੀ ਸੀ। ਇਹ ਪੋਲੀਟੀਕਲ ਇੱਕ ਚੀਜ਼ ਹੈ। ਔਰ ਜਿਹੜੇ ਹਿਊਮਨ ਰਾਈਟਸ ਦੀਆਂ ਜਾਂ ਬਾਕੀ ਗੱਲਾਂ ਹੋ ਰਹੀਆਂ ਨੇ, ਜਿਵੇਂ ਬੰਦੀ ਸਿੰਘਾਂ ਦੇ ਸਵਾਲ ਤੇ ਅਮਿਤ ਸ਼ਾਹ ਨੇ ਖੜ ਕੇ ਪਹਿਲਾਂ ਨੋਟੀਫਿਕੇਸ਼ਨ ਭਾਵੇਂ ਕਰਤਾ ਸੀ ਪੋਲੀਟੀਕਲ ਫੈਸਲੇ 'ਚ ਗੁਰੂ ਗੁਰੂ ਨਾਨਕ ਸਾਹਿਬ ਦੇ ਸਾਢੇ ਪੰਜ ਸੌ ਸਾਲਾਂ ਤੇ ਵੀ ਛੱਡਣੇ ਨੇ, ਬਾਅਦ ਚ ਮਨ ਬਦਲਿਆ, ਫਿਰ ਉਹ ਕਹਿੰਦੇ ਨੇ ਕਾਤਲ ਕੋ ਕੈਸੇ ਛੋੜ ਸਕਦੇ ਹੈ। ਔਰ ਜਦੋਂ ਹਰਸਿਮਰਤ ਕੌਰ ਬਾਦਲ ਨੂੰ ਖੜਾ ਕੇ ਇੱਕ ਲੈਵਲ ਦੀ ਇਨਸਲਟ ਕੀਤੀ ਉਸ ਲੈਵਲ ਤੇ ਉਹਨੇ ਜਿਹੜਾ ਸਵਾਲ ਉਠਾਇਆ ਸੀ, ਫਿਰ ਜਦ ਮਨ ਬਦਲ ਗਿਆ ਉਹ ਕਾਤਲ ਹੋ ਗਿਆ, ਜਦੋਂ ਮਨ ਨਹੀਂ ਹੈ ਤੇ ਉਹ ਦੂਜੇ ਪਾਸੇ ਹੋ ਗਿਆ। ਜਿਨ੍ਹਾਂ ਨੂੰ ਤੁਸੀਂ ਛੱਡਣਾ ਹੈ, ਸਾਧਵੀ ਪ੍ਰਗਿਆ ਤੋਂ ਲੈ ਕੇ ਵੱਖ-ਵੱਖ ਲੋਕਾਂ ਨੂੰ, ਉੱਥੇ ਤੁਸੀਂ ਕਹਿ ਦਿੰਦੇ ਹੋ ਵੀ ਨਹੀਂ ਆਹ ਫਲਾਨੇ ਜਥੇਬੰਦੀ ਨਾਲ ਜੁੜੇ ਬੰਦੇ ਤਾਂ ਕ੍ਰਿਮੀਨਲ ਕੁਝ ਕਰ ਨਹੀਂ ਸਕਦੇ, ਕਹਿਣਾ ਹੀ ਹੈ, ਜੋ ਮਰਜ਼ੀ ਕਹਿ ਕੇ ਤੁਸੀਂ ਉਹਨੂੰ ਛੱਡ ਦਿਓ। ਇਸ ਕਰਕੇ ਇਹ ਨਰੋਲ ਮਾਮਲਾ ਪੋਲੀਟੀਕਲ ਹੈ, ਹੋਰ ਕੋਈ ਨਹੀਂ ਹੈ। ਔਰ ਉਹਦਾ ਨਜ਼ਰੀਆ ਕੀ ਹੈ, ਵਾਕਈ ਪੋਲੀਟੀਕਲ ਨਜ਼ਰੀਏ ਦੇ ਪਿੱਛੇ ਹੈ ਕੀ, ਕਿ ਕੀ ਪੰਜਾਬ ਦੇ ਵਿੱਚ ਅਸੀਂ ਨਾਰਮਲੇਸੀ ਕਰਕੇ ਸੱਚੀ ਚਿੰਤਤ ਹਾਂ ਜਾਂ ਨਾਰਮਲੇਸੀ ਲਿਆਉਣੀ ਨਹੀਂ ਹੈ ਅਸੀਂ, ਇਸ ਕਰਕੇ ਅਸੀਂ ਚਿੰਤਤ ਹਾਂ, ਇਸ ਕਰਕੇ ਇਹ ਗੱਲ ਕਰ ਰਹੇ ਹਾਂ। ਇਹ ਇਹਦਾ ਜਵਾਬ ਦੋਨੇ ਪੋਲੀਟੀਕਲ ਧਿਰਾਂ ਦੇ ਸਕਦੀਆਂ ਨੇ। ਬਾਕੀ ਟੈਕਨੀਕਲਟੀ ਐਵੇਂ ਹੀ ਹੈ ਜੀ, ਡੀਸੀ ਜਾਂ ਫਲਾਨਾ। ਹੁਣ ਜਾਂ ਅਦਾਲਤ ਦੇ ਮਾਮਲੇ ਦੇ ਵਿੱਚ ਹੈ ਕਿ ਜੇ ਜੋ ਕੁਝ ਸਰਕਾਰ ਨੇ ਕਹਿਤਾ ਕਿ ਉਹ ਅਲਟੀਮੇਟ ਮੰਨਿਆ ਜਾਏਗਾ, ਫਿਰ ਇੱਕ ਵਾਰ ਇੱਕ ਸਾਲ ਐਨ ਐਸ ਏ ਹੋ ਗਿਆ, ਦੋ ਸਾਲ ਐਨ ਐਸ ਏ ਹੋ ਗਿਆ, ਕਿੰਨੇ ਸਾਲ ਤੱਕ ਐਨ ਐਸ ਏ ਲੱਗਿਆ ਰਹਿ ਸਕਦਾ? ਇਹ ਫੈਸਲਾ ਤਾਂ ਜੁਡੀਸ਼ੀਅਲ ਰਿਵਿਊ ਦਾ ਵੀ ਫੈਸਲਾ ਹੈ, ਜੁਡੀਸ਼ਰੀ ਨੇ ਵੀ ਕਰਨਾ, ਜੋ ਵੀ ਕਰਨਾ। ਖੈਰ ਅਗਲੀ ਪੇਸ਼ੀ ਤੱਕ ਹਾਈ ਕੋਰਟ ਕੀ ਕਰੇਗੀ ਇਹ ਉਹਦੇ ਤੇ ਡਿਪੈਂਡ ਕਰੂਗਾ। ਪਰ ਇਹ ਮਾਮਲਾ ਜ਼ਰੂਰ ਇਹ ਦੇਖਣ ਵਾਲੀ ਗੱਲ ਹੈ ਕਿ ਨਜ਼ਰੀਆ ਜਿਹੜਾ ਹੈ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ, ਇਹ ਤੇ ਬਹੁਤ ਬੜੀ ਸਹਿਮਤੀ ਹੈ। ਬਾਕੀ ਜਗ੍ਹਾ ਤੇ ਕੋਈ ਸਹਿਮਤੀ ਹੋਵੇ ਨਾ ਹੋਵੇ ਉਹ ਇੱਕ ਅਲੱਗ ਗੱਲ।
ਸਰਦਾਰ ਹਮੀਰ ਸਿੰਘ ਜੀ, ਜੇ ਇਸ ਮਾਮਲੇ 'ਚ, ਅੰਮ੍ਰਿਤਪਾਲ ਵਾਲੇ ਮਾਮਲੇ 'ਚ ਰਾਜਨੀਤਿਕ ਤੌਰ ਦੇ ਉੱਤੇ ਫੈਸਲੇ ਲੈ ਰਹੀ ਆ ਸਰਕਾਰ, ਤਾਂ ਕੀ ਬਿਕਰਮ ਮਜੀਠੀਆ ਵਾਲੇ ਮਾਮਲੇ ਤੇ ਰਾਜਨੀਤੀ ਤੋਂ ਵੀ ਹੇਠਾਂ ਡਿੱਗ ਕੇ ਬੋਲੀ ਬੋਲੀ ਜਾ ਰਹੀ ਹੈ? ਜਿਸ ਤਰ੍ਹਾਂ ਦਾ ਇੱਕ ਕੇਸ ਉਹਦੇ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਚੱਲ ਰਿਹਾ, ਉਹਦੇ ਵਿੱਚ ਵੀ ਕਹਿੰਦੇ ਕਿ ਧਾਰਾ ਇੱਕ ਸੌ ਵੀਹ ਵੀਹ ਦਾ ਵਾਧਾ ਹੋਇਆ, ਪਰ ਦੂਸਰੇ ਪਾਸੇ ਉਸ ਨੂੰ ਜਿਵੇਂ ਡਰੱਗ ਤੇ ਮਜੀਠੀਆ ਇੱਕੋ ਚੀਜ਼, ਉਹ ਜਿਵੇਂ ਪਹਿਲਾਂ ਕਿੱਕਲੀ ਪਾਉਂਦੇ ਸੀ, ਹੁਣ ਨਵੇਂ ਤਰੀਕੇ ਨਾਲ ਕਿੱਕਲੀ ਪਾਉਣ ਲੱਗੇ ਮੁੱਖ ਮੰਤਰੀ। ਇਹ ਪੱਧਰ ਜਿਹੜਾ ਕਿਹੜਾ, ਇਹ ਇਹਦੇ ਮਾਇਨੇ ਕੀ ਨੇ? ਖਾਸ ਕਰ ਪੰਜਾਬ ਦੇ ਵਿੱਚ ਨਸ਼ਾ ਤੇ ਗੈਂਗਸਟਰ ਇੱਕ ਮੁੱਦਾ ਹੈਗਾ, ਪਰ ਉਸ ਨੂੰ ਬਿਕਰਮ ਮਜੀਠੀਆ ਨਾਲ ਜੋੜ ਕੇ ਜਿਵੇਂ ਸਰਕਾਰ ਪੇਸ਼ ਕਰਨਾ ਚਾਹ ਰਹੀ ਹੈ ਲਗਾਤਾਰ, ਇਹਦੇ ਵਿੱਚੋਂ ਕੀ ਕੱਢਣ ਨੂੰ ਫਿਰਦੀ ਹੈ ਜੀ?
ਦੇਖੋ, ਗੱਲਾਂ ਦੋ ਨੇ ਅਜੇ ਤੱਕ। ਜਿਹੜੀਆਂ ਨਸ਼ੇ ਦਾ ਮਾਮਲਾ ਹੈ, ਨਸ਼ੇ ਦੇ ਮਾਮਲੇ ਦੇ ਵਿੱਚ ਪੋਲੀਟੀਕਲ, ਪੁਲਿਸ ਤੇ ਸਮਗਲਰਾਂ ਦਾ ਗੱਠਜੋੜ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਜਿੰਨਾ ਚਿਰ ਤੁਸੀਂ ਸਾਬਤ ਨਹੀਂ ਕਰਦੇ, ਜਿੰਨਾ ਚਿਰ ਤੁਸੀਂ ਕੋਈ ਸਬੂਤ ਨਹੀਂ ਦਿੰਦੇ, ਓਨਾ ਚਿਰ ਤੁਸੀਂ ਬੰਦੇ ਨੂੰ ਮੁਲਜ਼ਮ ਹੀ ਆ, ਉਹਨੂੰ ਮੁਜਰਮ ਨਹੀਂ ਕਰਾਰ ਦੇ ਸਕਦੇ ਕਿਸੇ ਨੂੰ ਵੀ, ਜੋ ਵੀ ਇਹ ਕੋਈ ਬੰਦਾ। ਔਰ ਐਲੀਗੇਸ਼ਨ ਹੋਰਾਂ ਬਹੁਤ ਤੇ ਲੱਗਦੇ ਰਹੇ ਨੇ, ਇਨਵੈਸਟੀਗੇਸ਼ਨਾਂ ਚ ਆਉਂਦੇ ਰਹੇ ਨੇ, ਪੋਲੀਟੀਕਲ ਲੀਡਰ ਸਮਗਲਰਾਂ ਨੂੰ ਜਾਂ ਹੋਰਾਂ ਨੂੰ ਛਡਾਉਂਦੇ ਵੀ ਰਹੇ ਨੇ, ਪੁਲਿਸ ਵੀ ਛਡਾਉਂਦੀ ਰਹੀ, ਬਾਕੀ ਚੀਜ਼ਾਂ ਨੇ। ਨਸ਼ਾ ਤਾਂ ਇਹ ਇੱਕ ਗੱਠਜੋੜ ਤੋਂ ਬਿਨਾਂ, ਸਾਰੇ ਕਹਿੰਦੇ ਨੇ ਕਿ ਗੱਠਜੋੜ ਹੈ ਜੀ, ਪਰ ਉਹ ਗੱਠਜੋੜ ਦੇ ਕੌਣ-ਕੌਣ ਨੁਮਾਇੰਦੇ ਨੇ, ਕਿੱਧਰ ਕਿੱਧਰ ਜਾਊਗੀ ਗੱਲ, ਉਹ ਤਾਂ ਲੱਭੋ ਨਾ। ਜਾਂ ਇਕੱਲਾ ਇੱਕੋ ਹੀ ਬੰਦਾ ਸੀਗਾ ਤੇ ਉਹ ਤੁਸੀਂ ਫੜ ਲਿਆ, ਬਾਕੀ ਹੁਣ ਕੋਈ ਨਹੀਂ ਹੈ, ਤਾਂ ਹੁਣ ਕਿਵੇਂ ਵਿਕ ਰਿਹਾ ਨਸ਼ਾ ਜੇ ਹੁਣ ਕੋਈ ਨਹੀਂ? ਹੁਣ ਮੌੜ ਮੰਡੀ ਦੇ ਵਿੱਚ ਸਿਕੰਦਰ ਸਿੰਘ ਨਾਂ ਦਾ ਮੁੰਡਾ ਕੱਲ ਅਜੇ ਡੈਥ ਹੋਈ ਹੈ, ਓਵਰਡੋਜ਼ ਨਾਲ ਹੋਈ ਹੈ। ਲੋਕਾਂ ਨੇ ਧਰਨਾ ਲਾਇਆ, ਲਗਾਤਾਰ ਸੜਕ ਜਾਮ ਕੀਤੀ ਹੈ, ਔਰ ਉਹ ਜਿਹੜੇ ਮੈਡੀਕਲ ਨਸ਼ਾ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਗੱਲ ਕੀਤੀ ਹੈ। ਪਹਿਲਾਂ ਇਹ ਤਾਂ ਹਟਾ ਲਓ ਜਿਹੜੇ ਮੈਡੀਕਲ ਨਸ਼ੇ ਵਾਲੇ ਨੇ, ਤੁਸੀਂ ਕਹੀ ਜਾਂਦੇ ਹੋ ਪਾਕਿਸਤਾਨੋਂ ਆ ਰਿਹਾ ਫਲਾਨਾ। ਮੈਜੋਰਿਟੀ ਬੰਦੇ ਜਿਹੜੇ ਡਰੱਗ ਲੈ ਰਹੇ ਨੇ, ਜਿਹੜੇ ਬਾਕੀ ਨੇ, ਉਹ ਮੈਡੀਕਲ ਡਰੱਗ ਲੈ ਰਹੇ ਨੇ, ਜਿਹੜੀ ਇੱਥੇ ਹੀ ਬਣਦੀ ਹੈ, ਇੱਥੇ ਹੀ ਵਿਕਦੀ ਹੈ, ਬਾਹਰੋਂ ਕਿਤੋਂ ਨਹੀਂ ਆਉਂਦੀ। ਉਹਦੀ ਗੱਲ ਘੱਟ ਕਰ ਦਿਓ, ਕੱਲੀ ਚਿੱਟੇ ਚਿੱਟੇ ਦੀ ਗੱਲ ਕਰਕੇ ਅਗਲਾ ਕਹਿੰਦਾ ਉਹ ਬਾਹਰੋਂ ਆਉਂਦਾ ਜੀ, ਸਾਡੇ ਵੱਸ ਨਹੀਂ, ਕੇਂਦਰ ਜ਼ਿੰਮੇਵਾਰ ਹੈ, ਤੁਸੀਂ ਜ਼ਿੰਮੇਵਾਰ ਹੋ, ਕੌਣ ਜ਼ਿੰਮੇਵਾਰ ਹੈ?
ਨਸ਼ਾ ਲਗਾਤਾਰ ਵੱਧ ਰਿਹਾ, ਆਏ ਦਿਨ ਮੌਤਾਂ ਹੋ ਰਹੀਆਂ ਨੇ, ਓਵਰਡੋਜ਼ ਨਾਲ ਵੀ ਮੌਤਾਂ ਹੋ ਰਹੀਆਂ ਨੇ, ਤੇ ਤੁਸੀਂ ਕਹਿਣ ਕਹਿਣ ਲੱਗ ਗਏ ਹੋ ਕਿ ਅਸੀਂ ਇੰਨੇ ਦਿਨਾਂ 'ਚ ਖਤਮ ਕਰ ਦਾਂਗੇ। ਕਦੇ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਕਦੇ ਇਹ ਆਪ ਲੋਕਾਂ ਨਾਲ ਵਾਅਦਾ ਕਰਦੇ ਨੇ, ਗਰੰਟੀਆਂ ਨੇ ਸਾਡੀਆਂ, ਗਰੰਟੀਆਂ ਕਿੱਥੇ ਗਈਆਂ ਤੁਹਾਡੀ? ਤੇ ਨਸ਼ੇ ਖਿਲਾਫ ਜਿਹੜਾ ਉਹ ਮਹਾਯੁੱਧ ਆ ਉਹ ਕਿੱਥੇ ਚੱਲ ਰਿਹਾ, ਕਿਹੜੀ ਧਰਤੀ ਤੇ ਚੱਲ ਰਿਹਾ? ਉਹਦੇ ਤਹਿਤ ਤੁਸੀਂ ਕਿੰਨੇ ਬੰਦਿਆਂ ਤੇ ਪਰਚੇ ਪਾ ਪਾ ਅੰਦਰ ਕਰ ਰਹੇ ਹੋ? ਕੀ ਉਹ ਸਧਾਰਨ ਜਿਹੜੇ ਪੇਸ਼ੈਂਟ ਨੇ ਨਸ਼ੇੜੀਆਂ ਨੂੰ ਤਾਂ ਨਹੀਂ ਅੰਦਰ ਕਰੀ ਜਾ ਰਹੇ ਇਕੱਲੇ? ਜੇ ਡਰੱਗ ਪੈਡਲਰ ਤੇ ਡਰੱਗ ਸਮਗਲਰ ਇੰਨੇ ਕਰਤੇ ਤਾਂ ਤੁਹਾਡਾ ਕੋਈ ਸਰਵੇ ਹੈ ਕਿ ਗਿਣਤੀ ਕਿੰਨੀ ਹੈ? ਜੇ ਤੀਹ ਤੀਹ ਹਜ਼ਾਰ ਇੱਥੇ ਮਤਲਬ ਸਮਗਲਰ ਫਿਰਦਾ ਹੈ ਇਕੱਲੇ ਪੰਜਾਬ ਵਰਗੇ ਉਹਦੇ ਚ, ਇੰਨੇ ਪੰਜ ਪੰਜ ਸੱਤ ਸੱਤ ਹਜ਼ਾਰ ਗੈਂਗਸਟਰ ਫਿਰਦਾ ਹੈ, ਤਾਂ ਫਿਰ ਤੁਸੀਂ ਸਰਕਾਰ ਕਾਹਦੀ ਚਲਾ ਰਹੇ ਹੋ? ਘੱਟ ਤਾਂ ਕਰ ਨਹੀਂ ਰਹੇ, ਤੁਸੀਂ ਦੱਸ ਹੀ ਜਾਂਦੇ ਹੋ, ਅੰਕੜੇ ਦੱਸਦੇ ਹੋ ਆ ਕੇ ਇੰਨੇ F I F I R ਦਰਜ ਹੋ ਗਈ, ਇੰਨੇ ਅਰੈਸਟ ਹੋਏ, ਇੰਨਾ ਫਲਾਨਾ ਕੀਤਾ। ਲੋਕਾਂ ਨੂੰ ਇਹਦੇ ਨਾਲ ਕੀ ਫਰਕ ਪੈਂਦਾ? ਸਪਲਾਈ ਬੰਦ ਹੋਈ, ਲੋਕਾਂ ਕੋਲ ਸਪਲਾਈ ਚੇਨ ਘਟੀ, ਜੇ ਉਹ ਘਟੀ ਤਾਂ ਜਿਹੜੇ ਰੀਹੈਬਿਲਿਟੇਟ ਕਰਨੇ ਨੇ ਮੁੜ ਵਸੇਬਾ, ਉਹ ਕਿੰਨੇ ਆਏ ਤੁਹਾਡੇ ਹਸਪਤਾਲਾਂ 'ਚ, ਕਿੰਨੇ ਉਹ 'ਚੋਂ ਠੀਕ ਹੋ ਕੇ ਚਲੇ ਗਏ, ਕਿੱਥੇ ਕੰਮ ਕਰਦੇ ਨੇ, ਇਹ ਸਾਰੀਆਂ ਚੀਜ਼ਾਂ ਦੱਸਣੀਆਂ ਸੀ। ਪਰ ਹੁਣ ਜਿਹੜਾ ਇਹ ਮਾਮਲਾ ਹੈ ਬਿਕਰਮ ਮਜੀਠੀਆ ਵਾਲਾ ਆਇਆ ਤਾਜ਼ਾ, ਤਾਂ ਵਿਜੀਲੈਂਸ ਨੇ ਇੱਕ ਗੱਲ ਕਹਿਤੀ ਕਿ ਅਸੀਂ ਆਪਣੀ ਜਾਂਚ ਮੁਕੰਮਲ ਕਰ ਲਈ। ਵਿਜੀਲੈਂਸ ਨੇ ਜਾਂਚ ਕਾਹਦੇ ਤੇ ਮੁਕੰਮਲ ਕਰ ਲਈ ਹੈ? ਉਹ ਜਾਂਚ ਮੁਕੰਮਲ ਹੋਈ ਹੈ ਸਾਧਨਾਂ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੇ ਮਾਮਲੇ 'ਚ। ਇਹਦਾ ਮਤਲਬ ਵਿਜੀਲੈਂਸ ਨੂੰ ਹੋਰ ਬਿਕਰਮ ਮਜੀਠੀਆ ਨਹੀਂ ਚਾਹੀਦਾ। ਹੁਣ ਇਸ ਤੋਂ ਬਾਅਦ ਜਦੋਂ ਜਾਂਚ ਮੁਕੰਮਲ ਹੋ ਗਈ ਸਾਰੀ, ਤਾਂ ਅੱਗੇ ਜ਼ਮਾਨਤ ਦੀ ਅਰਜ਼ੀ ਲੱਗੀ ਹੈ, ਜਦੋਂ ਇਸ ਤੇ ਚਰਚਾ ਹੋਊ ਆਉਣ ਵਾਲੇ ਦਿਨਾਂ 'ਚ, ਉਹ ਅਦਾਲਤ ਨੇ ਫੈਸਲਾ ਕਰਨਾ ਕੀ ਕਰਨਾ ਕੀ ਨਹੀਂ ਕਰਨਾ। ਪਰ ਜਿਹੜੀ ਐਸ I T ਤੁਸੀਂ ਡਰੱਗ ਦੇ ਮਾਮਲੇ 'ਚ ਬਣਾਈ ਹੋਈ ਹੈ, ਉਹ ਤਾਂ ਇਹ ਕਹੇ ਨਾ ਇਹ ਕਹਿ ਰਹੀ ਹੈ ਜਾਂਚ ਪੂਰੀ ਹੋ ਗਈ, ਨਾ ਉਹ ਰਿਪੋਰਟ ਪੇਸ਼ ਕਰ ਰਹੀ ਹੈ, ਨਾ ਉਹ ਕੋਈ ਆ ਰਹੀ ਹੈ ਉਸ ਲੈਵਲ ਦੇ ਉੱਤੇ। ਇਹ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਕਿਉਂ ਨਹੀਂ ਨਿਭਾਉਂਦੀ? ਉਸ ਐਸ I T ਨੂੰ ਇਹ ਕਿਉਂ ਨਹੀਂ ਕਹਿੰਦੇ ਭਾਈ ਡੈਡਲਾਈਨ ਹੁੰਦੀ ਹੈ, ਕਿਹੜੀ ਡੈਡਲਾਈਨ ਹੈ ਉਹ, ਕਦੋਂ ਤੱਕ ਤੁਸੀਂ ਕਰੋਗੇ ਇਹ ਪੂਰਾ? ਤੇ ਇੱਕ ਵਾਰ ਤਾਂ ਜੇਲ੍ਹ 'ਚ ਵੀ ਪੁੱਛਗਿੱਛ ਕਰ ਆਏ ਸੀ ਪਿਛਲੇ ਦਿਨਾਂ 'ਚ ਜਾ ਕੇ, ਜਿਹੜੀ ਇੱਕ ਮਹੀਨਾ ਕੁ ਹੋ ਗਿਆ ਜਦੋਂ ਐਸ I T ਜਿਹੜੀ ਹੈਗੀ ਹੈ ਉਹ 'ਚ ਐਸ ਐਸ ਪੀ ਹੈ ਪਟਿਆਲੇ ਦਾ ਤੇ ਬਾਕੀ ਹੋਰ ਦੋ ਸੱਜਣ ਜਿਹੜੇ ਨੇ ਐਸ ਪੀ ਰੈਂਕ ਦੇ। ਹੋਇਆ ਕੀ, ਕੁਝ ਮਿਲਿਆ ਕੁਝ ਨਹੀਂ ਮਿਲਿਆ? ਜਿੰਨੇ ਉਹਦੇ ਨਾਲ ਦੇ ਬੰਦੇ ਜਿਨ੍ਹਾਂ ਤੇ ਤੁਸੀਂ ਡਾਊਟ ਕਰਦੇ ਹੋ ਉਹ ਕਿੱਥੇ ਨੇ, ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ? ਜੇ ਕੋਈ ਬਾਹਰ ਹੈ ਤਾਂ ਬਾਹਰ ਵਾਲੇ ਬੰਦੇ ਨੂੰ ਲਿਆਉਣ ਲਈ ਚਾਰੋ ਚਾਰਾਜੋਈ ਕੀ ਕਰ ਰਹੀ ਹੈ? ਤਾਂ ਜਿਹੜਾ ਇੱਥੇ ਹੈ ਤੇ ਉਹਦੇ ਖਿਲਾਫ ਫਿਰ ਚਲਾਨ ਪੇਸ਼ ਕਰਕੇ ਅਦਾਲਤ ਦੇ ਵਿੱਚ ਦੋਸ਼ ਫਰੇਮ ਹੋ ਕੇ ਤਾਂ ਮੁਕੱਦਮਾ ਕਿਉਂ ਨਹੀਂ ਚੱਲਦਾ, ਤਾਂ ਕਿ ਜਾਂ ਉੱਧਰ ਹੋਵੇ ਜਾਂ ਉੱਧਰ ਹੋਵੇ, ਜਾਂ ਸਜ਼ਾ ਮਿਲੇ ਜਾਂ ਬਾਕੀ ਦੀਆਂ ਚੀਜ਼ਾਂ ਨੇ। ਇਸ ਪਾਸੇ ਵੱਲ ਕਿਉਂ ਨਹੀਂ? ਕੀ ਇਹ ਅਸਫਲਤਾ ਨਹੀਂ ਸਾਲਾਂ ਬੱਧੀ ਤੁਸੀਂ ਚਲਾਨ ਹੀ ਪੇਸ਼ ਨਾ ਕਰੋ, ਬਾਕੀ ਗੱਲਾਂ ਤਾਂ ਛੱਡੋ। ਇਸ ਲਈ ਹੁਣ ਸਵਾਲ ਕੀ ਡੀਏ ਦਾ ਹੀ ਖੜੂਗਾ ਜਾਂ ਰੋਜ਼ ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਨਸ਼ੇ ਦਾ ਸਰਗਣਾ ਫੜ ਲਿਆ, ਉਹ ਨਸ਼ੇ ਵਾਲਾ ਮੁੱਦਾ ਕਿੱਥੇ ਹੈ ਤੇ ਉਹਦੇ ਤੇ ਅੱਗੇ ਵਧੋ। ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਉਹ ਚ ਜਾਂਚ ਕਰ ਲਈ, ਨਿਕਲਿਆ ਤਾਂ ਕੀ ਨਿਕਲਿਆ ਤੁਹਾਡੇ ਕੋਲ, ਇਹ ਤੁਸੀਂ ਦੱਸ ਨਹੀਂ ਪਾ ਰਹੇ। ਤਾਂ ਕੀ ਜਿਹੜਾ ਇੱਕ ਇਖਲਾਕੀ ਪੱਧਰ ਹੁੰਦਾ ਉਹ ਬਿਲਕੁਲ ਹੀ ਖਤਮ ਹੋ ਗਿਆ ਪੋਲੀਟੀਕਲ ਲੀਡਰਸ਼ਿਪ 'ਚ, ਕੇਵਲ ਮਤਲਬ ਉਹੀ ਝੂਠ ਦਾ ਪਲੰਦਾ ਰਹਿ ਗਿਆ, ਤੁਸੀਂ ਕਹਾਣੀ ਹੋਰ ਬੋਲੀ ਜਾਓ, ਮਾਮਲਾ ਹੋਰ ਚੱਲ ਰਿਹਾ। ਇਹਨਾਂ ਗੱਲਾਂ ਨੂੰ ਥੋੜਾ ਬਹੁਤ ਦੇਖਣਾ ਪਏਗਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਏਗਾ ਕਿ ਜੋ ਮਰਜ਼ੀ ਕੋਈ ਕੋਈ ਕਹਿ ਕੇ ਤੁਹਾਡੇ ਕੋਲ ਤੁਸੀਂ ਤਾੜੀਆਂ ਮਰਵਾ ਕੇ ਜਾ ਰਿਹਾ ਹੋਵੇ, ਉੱਥੇ ਸਵਾਲ ਬਣਦੇ ਨੇ ਕਿ ਭਾਈ ਸਾਹਿਬ ਆਹ ਦੋਨੇ ਸਵਾਲਾਂ ਵੱਖਰੇ ਵੱਖਰੇ ਨੇ, ਦੋਨਾਂ ਦਾ ਸਵਾਲ। ਹਾਂ, ਜਾਂ ਤੁਸੀਂ ਲਿੰਕ ਜੋੜਤਾ ਹੁਣ ਤੱਕ ਕਿ ਜਿਹੜੇ ਡੀਏ ਦੇ ਤਹਿਤ ਜਿਹੜੀ ਜਾਇਦਾਦ ਬਣੀ ਹੋਈ ਹੈ ਇਹ ਨਸ਼ੇ ਤੋਂ ਹੀ ਬਣੀ ਹੈ, ਫਿਰ ਉਹ ਨਸ਼ੇ ਦੀ ਟ੍ਰਾਂਜੈਕਸ਼ਨ ਦਿਖਾਉਣੀ ਪਏਗੀ, ਪੈਸਾ ਕਿਵੇਂ ਆਇਆ, ਕਿੱਥੇ ਆਇਆ, ਕਿੱਥੇ ਵੇਚਿਆ, ਕੀ ਕੀਤਾ, ਉਹ ਕਿੱਥੇ ਹੈ ਰਿਕਾਰਡ ਤੁਹਾਡੇ ਕੋਲ, ਉਹ ਵੀ ਕਰਨਾ ਪਊਗਾ ਫਿਰ।
ਹੂੰ
ਇਸ ਲਈ ਐ ਤਾਂ ਫਿਰ ਜੋ ਮਰਜ਼ੀ ਤੁਸੀਂ ਕਹਿੰਦੇ ਰਹੋ, ਪਰਸੈਪਸ਼ਨ ਗੇਮ ਤਾਂ ਬਣੀ ਹੁੰਦੀ ਹੈ, ਜੋ ਵੱਖ-ਵੱਖ ਲੋਕਾਂ ਬਾਰੇ ਬਣੀ ਹੁੰਦੀ ਹੈ ਉਹ ਬਣਦੀ ਜਾਊਗੀ, ਪਰ ਰਿਐਲਿਟੀ ਦੇ ਵਿੱਚ ਕੇਸ ਕਿਸੇ ਅੰਜਾਮ ਤੱਕ ਨਹੀਂ ਪਹੁੰਚਣਗੇ, ਉਹ ਰਿਵੈਂਜ ਹੀ ਪੈਦਾ ਕਰਨਗੇ। ਮੈਂ ਇੱਕ ਸਰਕਾਰ ਦੂਜਿਆਂ ਨੂੰ ਫੜ ਲੂਗੀ, ਦੂਜੀ ਸਰਕਾਰ ਪਹਿਲਿਆਂ ਨੂੰ ਫੜ ਲੂਗੀ, ਤੀਜੀ ਸਰਕਾਰ ਕਿਸੇ ਹੋਰ ਨੂੰ ਫੜ ਲੂ, ਬਸ ਇੰਨਾ ਹੀ ਚੱਲੂਗਾ।
ਬਸ ਹੂੰ ਇਹ ਤਾਂ ਮੁਕਾਬਲਾ ਹੀ ਚੱਲੂਗਾ। ਚਲੋ, ਇੱਕ ਮਾਮਲਾ ਜਿਹੜਾ ਪੰਜਾਬ ਦੀ ਦੁਖਦੀ ਰਗ ਆਪਾਂ ਕਹੀਏ ਐਸ ਵਾਈ ਐਲ, ਉਸ ਮਸਲੇ ਦੇ ਉੱਤੇ ਲਗਾਤਾਰ ਅਦਾਲਤੀ ਹੁਕਮਾਂ ਦੇ ਤਹਿਤ ਕੇਂਦਰ ਵਿਚਾਲੇ ਬੈਠ ਕੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰਦਾ ਸੀ ਕਿ ਤੱਕੜੀ ਫੜ ਕੇ ਮੈਂ ਬੈਠੂੰਗਾ ਵਿਚਾਲੇ, ਪਰ ਕਹਿੰਦੇ ਕਿ ਹੁਣ ਉਹਨੇ ਪਿੱਛੇ ਹਟਣ ਦਾ ਫੈਸਲਾ ਕੀਤਾ ਜੀ। ਕੀ ਸੱਚਮੁੱਚ ਇਹ ਪਿੱਛੇ ਹਟ ਰਿਹਾ ਕਿ ਜਾਂ ਪਰਦੇ ਓਹਲੇ ਕੁਝ ਨਵਾਂ ਹੋ ਸਕਦਾ ਜੀ? ਕੀ ਹੈ ਮਾਮਲਾ?
ਨਹੀਂ, ਇਹ ਮਾਮਲੇ ਹੀ ਸਾਰੇ ਕੇਂਦਰ ਨੇ ਵਿਗਾੜੇ ਹੋਏ ਨੇ ਸ਼ੁਰੂ ਤੋਂ ਲੈ ਕੇ। ਵਿਗਾੜੇ ਤਾਂ ਇਹ ਉੱਨੀ ਸੌ ਛਿਆਹਠ ਤੋਂ ਲੈ ਕੇ, ਜਦੋਂ ਜਿਹੜਾ ਐਕਟ ਦੇ ਵਿੱਚ ਤੁਸੀਂ ਪ੍ਰੋਵੀਜ਼ਨ ਪਾ ਲਈ ਅਠੱਤਰ, ਉਣਾਸੀ, ਅੱਸੀ ਜਿਹੜੇ ਸੈਕਸ਼ਨ ਨੇ, ਜਿਨ੍ਹਾਂ ਨੂੰ ਪੰਜਾਬ ਨੇ ਕਿਸੇ ਜ਼ਮਾਨੇ 'ਚ ਚੈਲੰਜ ਕੀਤਾ ਸੀਗਾ ਸੁਪਰੀਮ ਕੋਰਟ ਦੇ ਵਿੱਚ, ਉਹ ਵਿਡਰਾ ਕਰਾ ਲਿਆ ਉਦੋਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ। ਦਰਬਾਰਾ ਸਿੰਘ ਚੀਫ ਮਿਨਿਸਟਰ ਸੀਗੇ ਇੱਧਰ, ਉਧਰ ਭਜਨ ਲਾਲ ਸੀ ਤੇ ਇੱਧਰ ਵੀ ਰਾਜਸਥਾਨ ਦੇ ਵੀ ਚੀਫ ਮਿਨਿਸਟਰ, ਤਿੰਨਾਂ ਨੂੰ ਬਿਠਾ ਕੇ ਤੁਸੀਂ ਇੱਕ ਸਮਝੌਤਾ ਕਰਾਤਾ। ਉਹੀ ਮਾਮਲਾ ਦੁਬਾਰਾ ਸਾਰੇ ਸਾਂਝੇ ਤੌਰ ਤੇ ਕੁਝ ਨਾ ਕਹਿ ਇੱਕ ਰਿਕੁਐਸਟ ਕਰਨ ਸੁਪਰੀਮ ਕੋਰਟ ਕਿ ਬਾਕੀ ਸਭ ਮਾਮਲੇ ਛੱਡ ਦਿਓ, ਪਹਿਲਾਂ ਉੱਨੀ ਸੌ ਛਿਆਹਠ ਦੀਆਂ ਆਹ ਤਿੰਨ ਧਾਰਾਵਾਂ ਜਿਹੜੀਆਂ ਚੈਲੰਜ ਕੀਤੀਆਂ ਸੀ, ਇਹ ਤੇ ਫੈਸਲਾ ਦੇ ਦਿਓ ਕਿ ਉੱਨੀ ਸੌ ਛਿਆਹਠ ਦਾ ਪੁਨਰਗਠਨ ਐਕਟ ਸੰਵਿਧਾਨ ਦੇ ਮੁਤਾਬਕ ਹੈ, ਜਿਵੇਂ ਸੰਵਿਧਾਨ ਪਾਣੀਆਂ ਦੀ ਵੰਡ ਕਰਦਾ ਜਾਂ ਇੰਟਰਨੈਸ਼ਨਲ ਜਿਹੜੇ ਮਾਨਤਾ ਪ੍ਰਾਪਤ ਅਸੂਲ ਨੇ ਉਹਨਾਂ ਦੇ ਮੁਤਾਬਕ ਹੈ, ਉਹਦਾ ਫੈਸਲਾ ਹੋ ਜਾਏਗਾ ਤਾਂ ਇਹ ਚੀਜ਼ਾਂ ਦੇ ਫੈਸਲੇ ਆਟੋਮੈਟਿਕਲੀ ਹੋ ਜਾਣਗੇ, ਬੁਨਿਆਦੀ ਤੌਰ ਤੇ ਜਿਹੜੀ ਗੱਲ ਹੈ। ਹੁਣ ਐਸ ਵਾਈ ਐਲ ਕਿੱਥੇ ਖੜੀ ਹੈ? ਅਦਾਲਤ ਵੀ ਇਹ ਕਹਿ ਰਹੀ ਹੈ ਵੀ ਅਸੀਂ ਪਾਣੀਆਂ ਦੀ ਤਾਂ ਗੱਲ ਹੀ ਨਹੀਂ ਕਰਦੇ, ਐਸ ਵਾਈ ਐਲ ਕੱਢੋ। ਹਰਿਆਣਾ ਵੀ ਇਹੀ ਕਹਿ ਰਿਹਾ, ਐਸ ਵਾਈ ਐਲ ਕੱਢੋ। ਪਹਿਲਾਂ ਇੰਦਰਾ ਗਾਂਧੀ ਨੇ ਐਮਰਜੈਂਸੀ ਦੇ ਦੌਰਾਨ ਅਵਾਰਡ ਦਿੱਤਾ ਛਿਹੱਤਰ ਚ, ਇਕਿਆਸੀ ਚ ਉਹਦੇ ਤੇ ਮੋਹਰ ਲਵਾ ਲਈ। ਉਦੋਂ ਬਾਅਦ ਰਜੀਵ ਲੌਂਗੋਵਾਲ ਸਮਝੌਤੇ ਚ ਮੋਹਰ ਲੱਗ ਗਈ ਇੱਕ ਲੈਵਲ ਦੇ ਉੱਤੇ ਜਾ ਕੇ। ਤੇ ਹੁਣ ਕੇਂਦਰ ਤੇ ਬਾਕੀ ਸਟੇਟਾਂ ਇੱਕ ਪਾਸੇ ਨੇ। ਕੇਂਦਰ ਨੂੰ ਤਾਂ ਠੀਕ ਹੈ, ਸਾਰਾ ਕੁਝ ਉਹਦੇ ਕੰਟਰੋਲ 'ਚ ਜਾ ਰਿਹਾ, ਡੈਮ ਵੀ ਉਹਦੇ ਕੰਟਰੋਲ 'ਚ ਨੇ, ਬਾਕੀ ਚੀਜ਼ਾਂ ਨੇ। ਹੁਣ ਉਹ ਆਪਦੇ ਆਪ ਨੂੰ ਕਹਿ ਰਹੀ ਹੈ ਵੀ ਆਪਾਂ ਤਾਂ ਮੀਟਿੰਗਾਂ ਕਰ ਲਈਆਂ ਜੀ, ਹੁਣ ਤੁਸੀਂ ਆਪ ਹੀ ਨਿਬੇੜ ਲਓ। ਜੇ ਆਪ ਹੀ ਨਿਬੇੜਨ ਵਾਲੀ ਗੱਲ ਹੈ ਤਾਂ ਕੇਂਦਰ ਇੰਡੀਪੈਂਡੈਂਟ ਹੋ ਕੇ ਹੁਣ ਵਾਲੀ ਗੱਲ ਤਾਂ ਇਹ ਕਹਿ ਰਹੀ ਹੈ ਨਾ ਕਿ ਜਿਹੜੀ ਬੀਜੇਪੀ ਦੀ ਕੇਂਦਰ ਸਰਕਾਰ ਹੈ, ਉਹ ਕਹਿ ਰਹੀ ਹੈ ਨਹਿਰੂ ਨੇ ਭੱਠਾ ਬਿਠਾਤਾ, ਇੰਦਰਾ ਨੇ ਭੱਠਾ ਬਿਠਾਤਾ, ਸਾਰੇ ਨੇ। ਤਾਂ ਇੰਦਰਾ ਗਾਂਧੀ ਦੇ ਜਿਹੜੇ ਅਵਾਰਡ ਤੋਂ ਲੈ ਕੇ ਇਹ ਪ੍ਰਾਈਮ ਮਿਨਿਸਟਰ ਉਸ ਅਵਾਰਡ ਨੂੰ ਰੱਦ ਕਰਕੇ ਨਵੇਂ ਸਿਰੋਂ ਨਵਾਂ ਅਵਾਰਡ ਦੇ ਦੇ, ਕਹੇ ਕਿ ਉਸ ਸਮੇਂ ਦੀ ਪ੍ਰਾਈਮ ਮਿਨਿਸਟਰ ਨੇ ਗਲਤ ਦਿੱਤਾ ਸੀ, ਅਸੀਂ ਵਿਡਰਾ ਕਰਦੇ ਹਾਂ। ਇਹ ਦੋਨੋਂ ਨਜਿੱਠ ਲੈਣਗੇ, ਦੋਨਾਂ ਦੋਨੋਂ ਜਾ ਕੇ ਸੁਪਰੀਮ ਕੋਰਟ ਚਲੇ ਜਾਣ ਇਸ ਮੁੱਦੇ ਤੇ ਅਠੱਤਰ ਉਨਾਸੀ ਅੱਸੀ ਤੇ। ਫੈਸਲਾ ਤਾਂ ਲਓ ਕੋਈ, ਮੰਝਧਾਰ ਚ ਛੱਡ ਕੇ ਹੁਣ ਤੁਸੀਂ ਜਿੱਥੇ ਖੜੇ ਉਹ ਤਾਂ ਗੱਲ ਨਹੀਂ ਚੱਲਣੀ। ਬਾਕੀ ਐਸ ਵਾਈ ਐਲ ਕਾਹਦੇ ਵਾਸਤੇ ਜੇ ਪਾਣੀ ਨਹੀਂ ਆਉਣਾ, ਪਰ ਸਾਡੀ ਲੀਡਰਸ਼ਿਪ ਵੀ ਕਮਜ਼ੋਰ ਹੈ। ਇਹ ਗੱਲਾਂ ਹੁਣ ਤੱਕ ਵੀ ਤਾਂ ਪਹੁੰਚੀਆਂ ਨੇ ਜੇਕਰ ਪੰਜਾਬ ਦੀ ਲੀਡਰਸ਼ਿਪ ਪੈਰ ਅੜਾਉਂਦੀ। ਪਹਿਲੀ ਗੱਲ, ਛਿਹੱਤਰ ਦਾ ਅਵਾਰਡ ਇਲੀਗਲ ਸੀ। ਪੰਜਾਬ ਸਰਕਾਰ ਪਹਿਲਾਂ ਹਰਿਆਣਾ ਗਿਆ ਸੁਪਰੀਮ ਕੋਰਟ, ਉਸ ਤੋਂ ਬਾਅਦ ਪੰਜਾਬ ਸਰਕਾਰ ਗਈ ਜਦੋਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ। ਉਨਾਸੀ ਚ ਅਸੀਂ ਗਏ, ਅਠੱਤਰ ਚ ਉਹ ਗਏ ਪਹਿਲਾਂ ਵੀ ਇਹ ਐਸ ਵਾਈ ਐਲ ਲਾਗੂ ਕਰਾਓ। ਉਹ ਗਵਾਹੀਆਂ ਹੋਈਆਂ ਸੀ, ਸਾਰਾ ਕੁਝ ਹੋਇਆ ਸੀ। ਫਿਰ ਦਰਬਾਰਾ ਸਿੰਘ ਤੋਂ ਗਨ ਪੁਆਇੰਟ ਤੇ ਕਿਹਾ ਜਾ ਰਿਹਾ ਕਿ ਉਹਨਾਂ ਨੇ ਸਮਝੌਤਾ ਕਰਵਾ ਲਿਆ। ਫਿਰ ਰਜੀਵ ਲੌਂਗੋਵਾਲ ਸਮਝੌਤੇ 'ਚ ਅਸੀਂ ਹੱਥ ਵਢਾਏ। ਰਜੀਵ ਲੌਂਗੋਵਾਲ ਸਮਝੌਤੇ ਦੀਆਂ ਉਹ ਕੱਲੀਆਂ ਕਲਾਜ਼ਜ਼ ਤੁਸੀਂ ਲਾਗੂ ਕਰ ਰਹੇ ਹੋ ਜਿਹੜੀਆਂ ਪੰਜਾਬ ਦੇ ਵਿਰੋਧੀ ਨੇ, ਜਿਹੜੀ ਪੰਜਾਬ ਦੇ ਪੱਖ ਸੀ, ਚਾਹੇ CHANDIGARH ਦਾ ਮਾਮਲਾ, ਚਾਹੇ ਪੰਜਾਬੀ ਬੋਲਦੇ, ਉਹ ਤੁਸੀਂ ਲਾਗੂ ਨਹੀਂ ਕਰ ਰਹੇ। ਪਿਕ ਐਂਡ ਚੂਜ਼ ਕਿਉਂ ਹੋ ਰਹੀ? ਕੋਈ ਸਮਝੌਤਾ ਤਾਂ ਸਮੁੱਚਤਾ ਚ ਲਾਗੂ ਹੋਏਗਾ, ਚਾਹੇ ਗਲਤ ਚਾਹੇ ਠੀਕ। ਨਹੀਂ ਹੋਏਗਾ ਤਾਂ ਫਿਰ ਉਹ ਕੁਝ ਨਹੀਂ ਹੋਏਗਾ। ਪਾਣੀ ਵਾਲੇ ਪਾਸੇ ਤੁਸੀਂ ਕਹਿੰਦੇ ਹੋ ਲਾਗੂ ਕਰੋ, ਬਾਕੀ ਦੇ ਮਾਮਲੇ 'ਚ ਨਹੀਂ ਕਹਿੰਦੇ। ਉਦੋਂ ਬਾਅਦ ਫਿਰ ਇਹੀ ਚੀਜ਼ਾਂ ਲਗਾਤਾਰ ਚੱਲ ਰਹੀਆਂ ਨੇ। ਸਾਡਾ ਚੀਫ ਮਿਨਿਸਟਰ ਹੁਣ ਬਾਰ-ਬਾਰ ਕਹਿ ਰਹੇ ਨੇ, ਆ ਇੱਥੇ ਵੀ ਨਾਰਥਰਨ ਜ਼ੋਨ ਕੌਂਸਲ 'ਚ ਵੀ ਜੋ ਸੁਣਿਆ, ਉਹ ਕਹਿੰਦੇ ਜੀ ਉਹ ਮਿਸ਼ਨ ਸੰਧੂਰ ਤਹਿਤ ਜਿਹੜਾ ਉਹ ਚੱਲ ਰਿਹਾ ਮਾਮਲਾ ਨਾ ਆਪਣਾ ਸਿੰਧੂ ਜਲ ਨਦੀ ਦਾ ਐਗਰੀਮੈਂਟ, ਉਹ ਸਸਪੈਂਡ ਤਾਂ ਹੈਗਾ ਹੀ ਹੈ। ਹੁਣ ਇੱਧਰ ਨੂੰ ਪਾਣੀ ਲੈ ਆਓ, ਸਾਡਾ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਅੱਗੇ ਲੈ ਜਾਓ, ਜਾਂ ਐਸ ਵਾਈ ਐਲ ਦੀ ਵਾਈ ਐਸ ਐਲ ਕਰ ਲਓ ਜੀ। ਇਹ ਜਿਹੜੇ ਫਾਰਮੂਲੇ ਨੇ, ਇਹ ਕਿਹੜੇ ਐਕਸਪਰਟਸ ਦੇ ਨਾਲ ਰਾਏ ਕਰਕੇ ਫਾਰਮੂਲੇ ਦਿੱਤੇ ਜਾ ਰਹੇ ਨੇ? ਇਹ ਕੌਣ ਕਹਿ ਰਿਹਾ? ਤੁਸੀਂ ਆਪਣਾ ਕੇਸ ਕਮਜ਼ੋਰ ਕਰ ਰਹੇ ਹੋ ਜਾਂ ਇਹਨੂੰ ਮਜ਼ਬੂਤ ਕਰ ਰਹੇ ਹੋ? ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ।
ਦੋ ਗੱਲਾਂ ਤੇ ਪੰਜਾਬ ਖੜਾ ਸੀ ਕਿ ਸਾਡੀ ਮਾਲਕੀ ਦਾ ਹੱਕ ਪਹਿਲਾਂ ਡਿਸਾਈਡ ਕਰੋ, ਬਾਕੀ ਬਾਅਦ ਦੀਆਂ ਗੱਲਾਂ। ਪੰਜਾਬ ਗੁਰੂ ਨਾਨਕ ਦੀ ਧਰਤੀ ਹੈ, ਸਰਬੱਤ ਦੇ ਭਲੇ ਦੀ ਹੈ, ਪੀਣ ਲਈ ਪਾਣੀ ਹੋਵੇ ਜਾਂ ਬਾਕੀ, ਅਸੀਂ ਕਿਸੇ ਨੂੰ ਜਵਾਬ ਨਹੀਂ ਦਿੰਦੇ। ਪਰ ਮਲਕੀਅਤ ਤਾਂ ਤੁਸੀਂ ਮੰਨੋ, ਤੁਸੀਂ ਤਾਂ ਕਹਿੰਦੇ ਹੋ ਸਾਡਾ ਧੱਕੇ ਨਾਲ ਲਿਜਾ ਰਹੇ ਹੋ ਕਿਸੇ ਦਾ ਪਾਣੀ, ਦੂਜਾ ਲਿਜਾ ਰਿਹਾ, ਉਹ ਕਹਿੰਦਾ ਤੂੰ ਕੌਣ ਹੈ? ਇਹ ਵੀ ਨਹੀਂ ਪ੍ਰਵਾਨ ਕਰਦੇ। ਨਹੀਂ, ਬੰਦਾ ਧੰਨਵਾਦ ਕਰਦਾ ਵੀ ਤੂੰ ਪਾਣੀ ਭਾਵੇਂ ਤੁਹਾਡਾ ਹੀ ਹੈ, ਮਾਲਕੀ ਤੁਹਾਡੀ ਹੈ, ਪਰ ਤੁਸੀਂ ਦੇ ਰਹੇ ਹੋ, ਤੁਹਾਡਾ ਅਸੀਂ ਰਿਗਾਰਡ ਕਰਦੇ। ਇਹ ਵੀ ਹੈ ਨਹੀਂ ਕਿਤੇ। ਇਸ ਕਰਕੇ ਸਾਡੇ ਜਿਹੜੇ ਸਾਡੀਆਂ ਪਾਰਟੀਆਂ, ਸਾਡੀਆਂ ਸਰਕਾਰਾਂ ਟ੍ਰਿਬਿਊਨਲ ਮੰਨ ਲੈਂਦੀਆਂ ਨੇ, ਉਸ ਤੋਂ ਬਾਅਦ ਅਗਲੀ ਗੱਲ ਕਹਿੰਦੀਆਂ ਨੇ ਸਾਨੂੰ ਤਾਂ ਇੱਥੋਂ ਦੇ ਦਿਓ ਜੀ। ਤਾਂ ਇੱਧਰ ਵੀ ਝਾਤੀ ਮਾਰਨ ਦੀ ਲੋੜ ਹੈ। ਕੇਂਦਰ ਨੇ ਤਾਂ ਠੀਕ ਹੈ ਕਹਿਤਾ, ਕੇਂਦਰ ਹੁਣ ਇਹਨਾਂ ਦੋਨਾਂ ਦੇ ਗੱਲ ਤੇ ਫਿਰ ਸੁਪਰੀਮ ਕੋਰਟ ਜਾਊਗਾ, ਸੁਪਰੀਮ ਕੋਰਟ ਫਿਰ ਕਹੂਗੀ ਪੰਜਾਬ ਨੂੰ, ਹੁਣ ਤੱਕ ਤਾਂ ਇਹੀ ਕਿਹਾ ਨਾ ਕੇਂਦਰ ਨੂੰ ਵੀ ਤੁਸੀਂ ਵਿੱਚ ਪੈ ਕੇ ਕਰਾ ਦਿਓ। ਉੱਥੇ ਜਾ ਕੇ ਕੇਂਦਰ ਕੀ ਕਹੂਗਾ? ਸਵਾਲ ਇਹ ਕੌਣ ਨਹੀਂ ਮੰਨਦਾ। ਨਾਰਮਲੀ ਕੇਂਦਰ ਉੱਥੇ ਜਾ ਕੇ ਇਹ ਕਹਿੰਦਾ ਕਿ ਪੰਜਾਬ ਨਹੀਂ ਮੰਨਦਾ ਜੀ, ਬਾਕੀ ਤਾਂ ਠੀਕ ਹੈ। ਤੇ ਫਿਰ ਸੁਪਰੀਮ ਕੋਰਟ ਕਹੂਗੀ ਇਹਨਾਂ ਤੇ ਕਿ ਤੁਸੀਂ ਕਿਉਂ ਨਹੀਂ ਮੰਨਦੇ, ਨਹੀਂ ਤਾਂ ਅਸੀਂ ਬਾਕੀ ਕਰਦੇ ਹਾਂ। ਫਿਰ ਇਹਦਾ ਮਤਲਬ ਫੌਜ ਭੇਜ ਕੇ ਇਹ ਨਹਿਰ ਪਟਾਈ ਜਾਏਗੀ।
ਹੂੰ ਜਬਰੀ ਜਬਰੀ ਬਣੂ।
ਸਭ ਤੋਂ ਪਹਿਲਾਂ ਜਿਹੜੇ ਬੁਨਿਆਦੀ ਸਵਾਲ ਨੇ, ਪਾਣੀ ਦਾ ਮਾਲਕੀ ਡਿਸਾਈਡ ਕਰੋ, ਮਾਲਕੀ ਤੋਂ ਬਾਅਦ ਬਾਕੀ ਚੀਜ਼ਾਂ ਚੱਲਣਗੀਆਂ। ਦੂਜੀ ਗੱਲ ਜਿਹੜਾ ਉਹਦੇ ਨਾਲ ਸੈਕੰਡਰੀ ਲੌਜਿਕ ਹੈ, ਵਾਟਰ ਸੀਰੀਜ਼ ਦੀ ਪੈਮਾਨਾ ਬਾਅਦ ਦੇ ਵਿੱਚ ਲਗਾਓ, ਹੁਣ ਪਾਣੀ ਰਹਿ ਕਿੰਨਾ ਗਿਆ
ਹੂੰ
ਉਹ ਵੀ ਡਿਸਾਈਡ ਕਰ ਲਓ। ਚੌਦਾਂ ਪੁਆਇੰਟ ਅਠੱਤੀ ਤਾਂ ਦੋ ਹਜ਼ਾਰ ਚਾਰ ਦਾ ਜਿਹੜਾ water agreement act, termination of agreements ਦਾ ਪੰਜਾਬ ਦੀ ਵਿਧਾਨ ਸਭਾ ਚ ਪਾਸ ਹੋਇਆ ਸੀਗਾ, ਉਹਦੇ ਚ ਦੱਸਿਆ ਸੀ ਕਿ ਸਤਾਰਾਂ ਪੁਆਇੰਟ ਸਤਾਰਾਂ ਐਮ ਐਫ ਤੋਂ ਘੱਟ ਕੇ ਚੌਦਾਂ ਪੁਆਇੰਟ ਅਠੱਤੀ ਰਹਿ ਗਿਆ। ਦੋ ਹਜ਼ਾਰ ਚਾਰ ਤੋਂ ਬਹੁਤ ਪਾਣੀ ਹੋਰ ਲੰਘ ਗਿਆ ਪੁਲਾਂ ਦੇ ਹੇਠ ਦੀ, ਉਹ ਵੀ ਘਟ ਗਿਆ ਹੋਣਾ ਹੋਰ।
ਹੂੰ ਹੂੰ ਉਹ ਵੀ ਘੱਟ ਗਿਆ।
ਫਿਰ ਜੇ ਉਹ ਘਟ ਗਿਆ ਤਾਂ ਕੀ ਹੋਏਗਾ ਇਹ ਸਾਰੇ ਮਾਮਲੇ? ਇਸ ਕਰਕੇ ਇਹ ਕੰਟਰੋਵਰਸੀ ਰੱਖਣਾ ਚਾਹੁੰਦੇ ਨੇ ਸਾਰੇ, ਕਾਇਮ ਰੱਖਣਾ ਚਾਹੁੰਦੇ ਨੇ। ਇਹਦਾ ਇਨਸਾਫ ਦੀ ਬੁਨਿਆਦ ਤੇ ਇਹਦਾ ਕੋਈ ਇੱਕ ਪਾਸਾ ਨਹੀਂ ਕਰਨਾ ਚਾਹੁੰਦੇ। ਇਹ ਸਿਆਸਤ ਹੈ, ਜ਼ਿਆਦਾ ਖੇਡੀ ਜਾ ਰਹੀ ਹੈ, ਇਹਦੇ ਪਿੱਛੇ ਮਤਲਬ ਇਨਸਾਫ ਘੱਟ ਕੀਤਾ ਜਾ ਰਿਹਾ। ਇਹ ਬਹੁਤ ਬੜਾ ਕੁਐਸਚਨ ਮਾਰਕ ਅਜੇ ਲੱਗਿਆ ਹੀ ਹੋਇਆ।
ਜੇ ਇਨਸਾਫ ਹੋਇਆ ਹੁੰਦਾ ਅੱਜ ਤੱਕ ਇਹ ਮਾਮਲੇ ਹੱਲ ਹੋਏ ਹੁੰਦੇ। ਸਵਾਲ ਤਾਂ ਇਹੀ ਹੈ ਕਿ ਇਨਸਾਫ ਹੋਇਆ ਹੀ ਨਹੀਂ, ਇਨਸਾਫ ਕੀਤਾ ਹੀ ਨਹੀਂ ਜਾ ਰਿਹਾ, ਰਾਜਨੀਤਿਕ ਧਿਰਾਂ ਇਨਸਾਫ ਦੀ ਮਨਸ਼ਾ ਨਾਲ ਕੰਮ ਹੀ ਨਹੀਂ ਕਰ ਰਹੀਆਂ। ਬਹੁਤ ਸ਼ੁਕਰੀਆ ਜੀ ਸਰਦਾਰ ਹਰਮੀਤ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ, ਦਰਸ਼ਕਾਂ ਦਾ ਬਹੁਤ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।